ਜਿੰਨਾ ਕੁ ਤੁਸੀਂ ਜੁਗਾੜ ਲਗਾਇਆ, ਇਹਦਾ ਜਿਹੜਾ ਖਰਚੇ ਵਰਚੇ ਪੂਰੇ ਹੋਏ ਪਹਿਲੀ ਵਾਰ 'ਚ ਹੀ?
ਖਰਚਾ ਤਾਂ 5.5 ਲੱਖ ਦਾ ਟੋਟਲ ਪ੍ਰੋਜੈਕਟ ਸੀਗਾ, ਜਿਹਦੇ ਵਿੱਚ 1 ਲੱਖ ਲਗਭਗ ਸਾਡਾ ਖਰਚਾ ਆਪਣਾ ਪਰਸਨਲ ਹੋਇਆ ਹੈਗਾ। 1 ਏਕੜ ਤੇ ਜਿਹੜਾ ਪੋਲੀ ਹਾਊਸ ਲਗਾਇਆ ਵਾ, ਉਹ ਬਾਹਰ ਖੁੱਲ੍ਹੇ ਖੇਤਾਂ ਵਿੱਚ 10 ਏਕੜ ਦੀ ਜਿਹੜੀ ਖੇਤੀ ਦਾ ਮੁਕਾਬਲਾ ਕਰੇਗਾ। ਇਹ ਇੱਕ ਇੱਕ ਗੰਢ ਤੇ 4 4, 5 5, 6 6, 8 8 ਫਰੂਟ ਲੱਗਦੇ ਹੈਗੇ ਆ। ਇਹ ਖੀਰਾ ਲਗਾਇਆ ਸੀ ਅਸੀਂ 18 ਸਤੰਬਰ ਨੂੰ ਤਾਂ ਜਿਹਦੇ ਵਿੱਚ ਅਸੀਂ ਤਕਰੀਬਨ 49,000 ਰੁਪਈਆ ਵੱਟਿਆ ਹੈਗਾ ਵਾ।
ਜੀ,
ਸਾਡੇ ਮਾਰਕੀਟ ਤਾਂ ਇਹੋ ਜਿਹੀ ਹੈਗੀ ਹੈ ਨਾ ਵੀ ਉੱਥੇ ਗਧੇ ਘੋੜੇ ਦੀ ਪਹਿਚਾਣ ਨਹੀਂ ਹੈਗੀ। ਬਾਇਓ ਫਰਟੀਲਾਈਜ਼ਰ ਨਾਲ ਜਿਹੜੀਆਂ ਤਿਆਰ ਕੀਤੀਆਂ ਜਾਂ ਕੈਮੀਕਲ ਖਾਦਾਂ ਤਿਆਰ ਕੀਤੀਆਂ, ਇਹਨਾਂ ਦੀ ਕੋਈ ਵੰਡ ਨਹੀਂ ਹੈਗੀ। ਇਸ ਕਰਕੇ ਇਹਦੇ ਵਿੱਚ ਉਹੀ ਚੀਜ਼ ਲਗਾਉਣੀ ਆ ਜਿਹੜੀ ਬੇਮੌਸਮੀ ਹੋਵੇ, ਤਾਂ ਮੰਡੀ ਵਿੱਚ ਸਾਨੂੰ ਚੰਗਾ ਰੇਟ ਮਿਲ ਸਕੇ। ਇਹ ਹੈਗੀ ਕਲਰਡ ਸ਼ਿਮਲਾ ਮਿਰਚ। ਇਹ ਜਦੋਂ ਆਪਣੇ ਪੱਕ ਕੇ ਤਿਆਰ ਹੋਊਗੀ ਤੇ ਇਹਦਾ ਰੰਗ ਜਿਹੜਾ ਹੈਗਾ ਵਾ ਰੈੱਡ ਕਲਰ ਹੋਏਗਾ ਜੀ। ਚਲੋ ਸਾਡਾ ਭਾਵੇਂ ਕਿ ਟਰਾਇਲ ਬੇਸ ਤੇ ਹੀ ਸੀਗਾ, ਲੇਕਿਨ ਮੈਂ ਸੋਚਦਾ ਕਿ ਇੱਕ ਸਾਲ ਦੇ ਵਿੱਚ 1 ਲੱਖ ਪਲੱਸ ਫਾਰਮਰ ਇੱਕ ਕਨਾਲ ਵਿੱਚੋਂ ਇਨਕਮ ਕੱਢ ਸਕਦਾ ਵਾ, ਕਿਉਂਕਿ ਜੇ ਆਪਾਂ ਖੀਰੇ ਨੂੰ ਬਾਹਰ ਓਪਨ ਵਿੱਚ ਲਾਉਂਦੇ ਆ, ਉਹ ਵੇਲਾਂ ਜਿਹੜੀਆਂ ਵਾ ਖਿਲਾਰ ਦਿੰਦੇ ਆਪਾਂ ਖੇਤਾਂ ਵਿੱਚ, ਉਹਦੇ ਵਿੱਚ ਕੁਆਲਿਟੀ ਖੀਰੇ ਦੀ ਵਧੀਆ ਨਹੀਂ ਬਣਦੀ। ਇਹਦੇ ਵਿੱਚ ਤੁਸੀਂ ਦੇਖੋਗੇ ਰੰਗ ਇਕਸਾਰ ਹੋਏਗਾ। ਹਾਂਜੀ, ਪੰਜਾਬ ਵਿੱਚ ਪੋਲੀ ਹਾਊਸ ਬਣਾਉਣ ਤੇ 40% ਸਬਸਿਡੀ ਦਿੱਤੀ ਜਾਂਦੀ ਆ, ਲੇਕਿਨ ਜੇ ਆਪਾਂ ਹਰਿਆਣੇ ਦੀ, ਸਾਡੇ ਗੁਆਂਢੀ ਰਾਜ ਛੋਟੇ ਭਰਾ ਹਰਿਆਣੇ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ ਜਾਂ ਹੋਰ ਸਟੇਟਾਂ ਦੀ ਗੱਲ ਕਰ ਲਈਏ, ਜਿਨ੍ਹਾਂ ਖੇਤੀ ਕਰਨੀ ਪੰਜਾਬ ਤੋਂ ਸਿੱਖੀ ਹੈਗੀ ਆ। ਹਰਿਆਣਾ ਛੋਟਾ ਜਿਹਾ ਹੋਣ ਕਰਕੇ ਤਾਂ ਸਾਡੇ ਨਾਲੋਂ ਅੱਗੇ ਲੰਘ ਗਿਆ, ਉੱਤਰਾਖੰਡ ਸਾਡੇ ਨਾਲੋਂ ਅੱਗੇ ਲੰਘ ਗਿਆ, ਹਿਮਾਚਲ ਸਾਡੇ ਨਾਲੋਂ ਅੱਗੇ ਲੰਘ ਗਿਆ, ਰਾਜਸਥਾਨ ਜਿੱਥੇ ਪੰਜਾਬ ਪਾਣੀਆਂ ਦੀ ਧਰਤੀ ਹੋਣ ਕਰਕੇ ਖੇਤੀ ਵਿੱਚ ਵੀ ਪਿਛੜ ਗਿਆ। ਅਸੀਂ ਹਰ ਇੱਕ ਕਾਰਜ ਵਿੱਚ ਪਿਛੜ ਕਿ ਨੀਦਰਲੈਂਡ ਛੋਟਾ ਜਿਹਾ ਮੁਲਕ ਹੋਣ ਕਰਕੇ ਜਾਂ ਹੋਰ ਵੀ ਕਈ ਆਪਣੇ ਦੁਨੀਆ ਦੇ ਮੁਲਕ ਹੈਗੇ ਆ, ਉੱਥੇ ਡੋਮੈਸਟਿਕ ਏਅਰਪੋਰਟ ਜਿਹੜੇ ਹੈਗੇ ਆ, ਕਾਰਗੋ ਏਅਰਪੋਰਟ ਆ, ਤੇ ਸਾਡੇ ਪੰਜਾਬ ਵਿੱਚ ਇੱਕ ਵੀ ਕਾਰਗੋ ਏਅਰਪੋਰਟ ਨਹੀਂ ਹੈਗਾ। ਆਲੂ ਜਿਹੜੇ ਆ 50 ਪੈਸੇ ਜਾਂ ਰੁਪਈਆ ਕਿਲੋ ਵੇਚਦੇ ਆ, ਸਾਡਾ ਗੁਆਂਢੀ ਮੁਲਕ ਆ ਉੱਥੇ ਜਾਂ ਦੁਬਈਆਂ ਵਿੱਚ 50 ਰੁਪਏ 100 ਰੁਪਏ ਕਿਲੋ ਵਿਕਣ ਡਏ ਆ। ਸਾਡੇ ਗੋਭੀ 5 ਰੁਪਏ ਇੱਥੇ ਵਿਕਣ ਡਈ ਆ, ਤਾਂ ਦੁਬਈਆਂ ਵਿੱਚ ਇਹ ਗੋਭੀ 150-200 ਰੁਪਏ ਮਿਲ ਰਹੀ ਆ। ਕਿਉਂਕਿ ਪੰਜਾਬ ਜਿਹੜਾ ਵਾ ਅਸਲ ਵਿੱਚ ਇਹ ਝੋਨੇ ਦੀ ਖੇਤੀ ਕਰਨ ਦੇ ਯੋਗ ਹੀ ਨਹੀਂ ਹੈਗਾ। ਜਿਸ ਤਰ੍ਹਾਂ ਗੁਰਦਾਸਪੁਰ ਬੈਲਟ ਲੀਚੀ ਦੀ ਬੈਲਟ ਹੋ ਗਈ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਜਿਹੜਾ ਉਹ ਨਾਸ਼ਪਾਤੀ ਦੀ ਬੈਲਟ ਹੋ ਗਈ, ਸਾਡੇ ਦੁਆਬਾ ਬੈਲਟ ਜਿਹੜਾ ਵਾ ਉਹ। ਪੰਜਾਬ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਹੈ। ਇੱਥੇ ਬਦਨਾਮ ਕੀਤਾ ਗਿਆ ਕਿ ਦਵਾਈਆਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਗੱਲ ਨਹੀਂ ਹਾਜੀ। ਅੱਜ ਗੱਲ ਹੈਗੀ ਆ ਕਿ ਅਕਲ ਨਾਲ ਵਾਹ ਤੇ ਰੱਜ ਕੇ ਖਾ। ਗੱਲ ਫਿਰ ਉਹੀ ਆ ਜਾਂਦੀ ਆ ਕਿ ਪੰਜਾਬ ਦੇ ਕਿਸਾਨ ਦੀ ਜੇ ਸਰਕਾਰਾਂ ਬਾਂਹ ਫੜ ਲੈਣ ਤਾਂ ਪੰਜਾਬ ਦਾ ਕਿਸਾਨ, ਮੈਂ ਕਹਿੰਦਾ, ਅੱਜ ਵੀ ਖੁਸ਼ਹਾਲ ਹੋ ਸਕਦਾ। ਸਾਡੇ ਬੱਚੇ ਬੱਚੀਆਂ ਜਿਹੜੇ ਬਾਹਰ ਜਾ ਕੇ ਵਿਚਾਰੇ 18-18, 20-20 ਘੰਟੇ ਕੰਮ ਕਰਦੇ ਆ, ਉਹ ਆਪਣੇ ਖੇਤਾਂ ਵਿੱਚ ਰਹਿ ਕੇ ਇੱਥੇ ਲੱਖਾਂ ਰੁਪਇਆ ਕਮਾ ਸਕਦੇ ਆ।
ਅਕਸਰ ਕਿਹਾ ਜਾਂਦਾ ਹੈ ਕਿ ਖੇਤੀ ਜਿਹੜੀ ਹੈ ਉਹ ਘਾਟੇ ਦਾ ਸੌਦਾ ਹੈ, ਲੇਕਿਨ ਕੁਝ ਲੋਕ ਇਸ ਨੂੰ ਕਹਿੰਦੇ ਨੇ ਕਿ ਖੇਤੀ ਜਿਹੜਾ ਮੁਨਾਫੇ ਦਾ ਸੌਦਾ ਵੀ ਹੋ ਸਕਦੀ ਹੈ, ਲੇਕਿਨ ਸ਼ਰਤ ਇਹ ਹੈ ਕਿ ਉਹ ਤਕਨੀਕ ਨਾਲ ਕੀਤੀ ਜਾਵੇ। ਅੱਜ ਮੈਂ ਬੂਲਪੁਰ ਪਿੰਡ ਹੈ ਸੁਲਤਾਨਪੁਰ ਦਾ, ਉੱਥੇ ਪਹੁੰਚਿਆ ਸੀ। ਇੱਥੇ ਸ਼ਹਿਦ ਦਾ ਕਾਰੋਬਾਰੀ ਨੇ, ਸ਼ਹਿਦ ਦਾ ਕਾਰੋਬਾਰ ਕਰਦੇ ਨੇ ਸਰਵਨ ਸਿੰਘ ਚੰਦੀ। ਸ਼ਹਿਦ ਲੈਣ ਪਹੁੰਚਿਆ ਸੀ, ਲੇਕਿਨ ਦੇਖਦਾ ਇੱਕ ਇਹਨਾਂ ਨੇ ਪਿੱਛੇ ਤਕਨੀਕ ਲਾਈ ਸੀ ਨੈਟ ਹਾਊਸ, ਤਾਂ ਹੁਣ ਨਵੀਂ ਤਕਨੀਕ ਇਹਨਾਂ ਨੇ ਸ਼ੁਰੂ ਕੀਤੀ, ਤਾਂ ਮੈਨੂੰ ਲੱਗਾ ਕਿ ਇਹਦੇ ਬਾਰੇ ਵੀ ਜਾਣਕਾਰੀ ਜਿਹੜੀ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਤਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਐਂਡ ਤੱਕ ਤੁਸੀਂ ਵੀਡੀਓ ਦੇਖੋ ਤਾਂ ਤੁਹਾਨੂੰ ਕੱਲੀ ਕੱਲੀ ਜਿਹੜੀ ਪੋਲੀ ਹਾਊਸ ਦੀ ਜਿਹੜੀ ਜਾਣਕਾਰੀ ਦੇ ਸਕੀਏ, ਕਿਵੇਂ ਲੱਗਣਾ ਹੈ, ਕਿਹੜਾ ਡਿਪਾਰਟਮੈਂਟ ਜਿਹੜਾ ਇਹ ਲਗਾ ਕੇ ਦਿੰਦਾ ਹੈ ਔਰ ਕਿਵੇਂ ਕਿੰਨਾ ਬੈਨੀਫਿਟ ਜਿਹੜਾ ਤੁਹਾਨੂੰ ਕਿਸਾਨੀ ਦੇ ਵਿੱਚ ਹੋ ਸਕਦਾ ਹੈ। ਸਰਵਨ ਸਿੰਘ ਚੰਦੀ ਹੈ ਜਿਨ੍ਹਾਂ ਵੱਲੋਂ ਇੱਥੇ ਪੋਲੀ ਹਾਊਸ ਲਗਾਇਆ ਗਿਆ। ਤਕਰੀਬਨ 480 ਸਕੁਅਰ ਮੀਟਰ ਦੇ ਵਿੱਚ ਜਿਹੜਾ ਇਹ ਪੋਲੀ ਹਾਊਸ ਲਗਾਇਆ ਗਿਆ ਔਰ ਬਾਗਬਾਨੀ ਵਿਭਾਗ ਜਿਹੜਾ ਉਹਨਾਂ ਲਗਾਇਆ ਗਿਆ। ਇਹ ਪੋਲੀ ਹਾਊਸ ਦਾ ਜਿਹੜਾ ਦਰਵਾਜ਼ੇ ਤੋਂ ਆਪਾਂ ਐਂਟਰੀ ਕਰਦੇ ਹਾਂ ਤਾਂ ਕਿਵੇਂ ਦੇ ਵਿੱਚ ਅੰਦਰ ਹੁੰਦੀ ਹੈ, ਕਿਉਂਕਿ ਅਸੀਂ ਜਿਹੜੀ ਫਸਲੀ ਚੱਕਰ ਜਿਹੜਾ ਝੋਨਾ ਔਰ ਕਣਕ ਦੇ ਚੱਕਰ ਦੀ ਗੱਲ ਕਰੀਏ ਤਾਂ ਕਣਕ ਔਰ ਝੋਨੇ ਦੇ ਵਿੱਚ ਹੀ ਉਲਝ ਕੇ ਇਹ ਗੱਲ ਕਹਿ ਦਿੰਦੇ ਆ ਕਿ ਜਿਹੜਾ ਸਾਨੂੰ ਘਾਟਾ ਪੈ ਰਿਹਾ ਹੈ, ਘਾਟੇ ਦੀ ਗੱਲ ਆ ਜਾਂਦੀ, ਲੇਕਿਨ ਅਸੀਂ ਸਬਜ਼ੀਆਂ ਦੇ ਉਤਪਾਦਨ ਵੱਲ ਨਹੀਂ ਚੱਲਦੇ। ਤਾਂ ਇਹ ਜਿਹੜਾ ਪੋਲੀ ਹਾਊਸ ਹੈ ਇਹ ਸਰਵਨ ਸਿੰਘ ਚੰਦੀ ਵੱਲੋਂ ਜਿਹੜਾ ਲਗਾਇਆ ਗਿਆ। ਹਾਲਾਂਕਿ ਇਹ ਸਕੀਮਾਂ ਜਿਹੜੀਆਂ ਨੇ ਅਲੱਗ-ਅਲੱਗ ਖੇਤੀ ਵਿਭਾਗ ਦੇ ਨਾਲ ਸੰਬੰਧਿਤ ਜਿਹੜੇ ਡਿਪਾਰਟਮੈਂਟ ਨੇ, ਬਾਗਬਾਨੀ ਹੈ, ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਦੂਜੇ ਡਿਪਾਰਟਮੈਂਟ ਹੈ, ਉਹਨਾਂ ਵੱਲੋਂ ਚਲਾਈਆਂ ਜਾਂਦੀਆਂ ਨੇ, ਲੇਕਿਨ ਅਸੀਂ ਉਹਦਾ ਫਾਇਦਾ ਨਹੀਂ ਲੈ ਸਕਦੇ ਔਰ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਅਸੀਂ ਹਮੇਸ਼ਾ ਜਿਹੜਾ ਕਣਕ ਉਹ ਝੋਨੇ ਦੇ ਵਿੱਚ ਉਲਝ ਕੇ ਹੀ ਚੱਲ ਰਹੇ ਹਾਂ। ਜਿਹੜੀ ਸਾਡੀਆਂ ਫਸਲਾਂ ਜਿਵੇਂ ਕਿ ਝੋਨਾ ਜਿਹੜੀ ਉਹ ਸਾਡੇ ਪੰਜਾਬ ਦੀ ਫਸਲ ਨਹੀਂ, ਲੇਕਿਨ ਅਸੀਂ ਉਹਦੇ ਵਿੱਚ ਉਲਝੇ ਹੋਏ ਹਾਂ। ਤਾਂ ਇਹ ਆਪਣੇ ਭਾਜੀ ਲੱਗੇ ਹੋਏ ਨੇ, ਸਰਵਨ ਸਿੰਘ ਚੰਦੀ ਨਾਮ ਹੈ ਇਹਨਾਂ ਦਾ। ਭਾਜੀ ਕੀ ਹਾਲ ਚਾਲ ਭਾਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਜੀ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਫੋਨ ਕੀਤਾ ਸੀ ਕਿ ਮੈਂ ਕਿਹਾ ਸ਼ਹਿਦ ਲੈ ਲਈਏ, ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਚਲੋ ਭਾਈ ਨੂੰ ਅੰਦਰ ਹੀ ਮਿਲ ਲੈਂਦੇ ਆ। ਜੇ ਗੱਲ ਕੀਤੀ ਜਾਵੇ ਇਹਨਾਂ ਦੀ ਸਰਵਨ ਸਿੰਘ ਚੰਦੀ, ਤਾਂ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਨਾ ਤਕਰੀਬਨ 20-25 ਸਾਲ ਹੀ ਹੋ ਗਏ ਨੇ ਮੈਨੂੰ ਲੱਗਦਾ ਕਿ ਤੁਸੀਂ ਸ਼ਹਿਦ ਦਾ ਕੰਮ ਕਰਦੇ।
28 ਸਾਲ ਹੋ ਗਏ ਜੀ, ਨਿਰੰਤਰ ਜਾਰੀ ਆ ਜੀ।
28 ਸਾਲ ਤੋਂ ਜਿਹੜਾ ਸ਼ਹਿਦ ਦਾ ਕਾਰੋਬਾਰ ਕਰ ਰਹੇ ਨੇ। ਹਾਲਾਂਕਿ ਇਸ ਤੋਂ ਇਲਾਵਾ ਪੰਜਾਬ ਦੀ ਯੂਨੀਵਰਸਿਟੀਆਂ ਦੇ ਵਿੱਚ ਹੁੰਦੇ, ਤੁਸੀਂ ਮੇਲੇ ਨਹੀਂ ਆਪਾਂ ਖੇਤੀਬਾੜੀ ਦੇ ਕਹਿ ਲੈਂਦੇ, ਹੋਰ ਜਿਹੜੇ ਮੇਲੇ ਹੁੰਦੇ ਆ, ਹਰੇਕ ਜਗ੍ਹਾ ਤੇ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਕਿ ਕਿਸਾਨਾਂ ਨੂੰ ਉਤਸ਼ਾਹਿਤ ਕਰੋ। ਅਲੱਗ-ਅਲੱਗ ਫਸਲਾਂ ਅਲੱਗ-ਅਲੱਗ ਤਰੀਕੇ ਨਾਲ ਲਗਾਉਂਦੇ ਨੇ। ਤਾਂ ਭਾਜੀ, ਸਭ ਤੋਂ ਪਹਿਲਾਂ ਮੈਂ ਆ ਪੋਲੀ ਹਾਊਸ ਦੇਖ ਰਿਹਾ ਸੀ ਜਦੋਂ ਮੈਂ ਤੁਹਾਡੇ ਕੋਲ ਪਹੁੰਚਿਆ। ਜਿੰਨਾ ਕੁ ਤੁਸੀਂ ਜੁਗਾੜ ਲਗਾਇਆ, ਇਹਦਾ ਜਿਹੜਾ ਖਰਚੇ ਵਰਚੇ ਪੂਰੇ ਹੋਏ ਪਹਿਲੀ ਵਾਰ 'ਚ ਹੀ?
ਹਾਂ ਧੰਜੂ ਸਾਹਿਬ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ, ਕਿਉਂਕਿ ਅੱਜ ਦੇ ਸਮੇਂ ਵਿੱਚ ਵੈਸੇ ਫਾਰਮਰ ਜਿਹੜਾ ਵਾ ਪਹਿਲਾਂ ਇਹ ਨਹੀਂ ਸੋਚਦਾ ਕਿ ਮੈਨੂੰ ਉਸ ਦੀ ਕੀ ਆਊਟਪੁੱਟ ਹੋਏਗੀ ਜਾਂ ਉਹਦੀ ਕੀ ਇਨਕਮ ਹੋਏਗੀ। ਲੇਕਿਨ ਇਹਦੇ ਵਿੱਚ ਜਿਸ ਤਰ੍ਹਾਂ ਹੁਣ ਅਸੀਂ ਤਕਰੀਬਨ 30 ਸਾਲਾਂ ਤੋਂ ਜਿਹੜੇ ਹੈਗੇ ਆ ਖੇਤੀ ਨਾਲ ਸੰਬੰਧਿਤ ਅਦਾਰੇ ਉਹਨਾਂ ਨਾਲ ਜੁੜੇ ਹੋਏ ਆ, ਜੁੜੇ ਹੋਣ ਕਰਕੇ ਤਾਂ ਅਸੀਂ ਇਹ ਜਿਹੜਾ polyhouse technique, net house technique ਜਾਂ ਜਿਹਨੂੰ ਪ੍ਰੋਟੈਕਟਡ ਕਲਟੀਵੇਸ਼ਨ ਕਿਹਾ ਜਾਂਦਾ, ਇਹ ਵੀ ਅਸੀਂ PAU ਤੋਂ ਸਿੱਖਦੇ ਰਹੇ ਹਾਂ। ਉਸ ਵਿੱਚ ਜਿਸ ਤਰ੍ਹਾਂ ਹੀ ਤੁਹਾਨੂੰ ਦੱਸਿਆ ਨਾ ਵੀ 28 ਸਾਲਾਂ ਤੋਂ ਲਗਾਤਾਰ ਸ਼ਹਿਦ ਦਾ ਕੰਮ ਕਰ ਰਹੇ ਹਾਂ, ਉਹਦੇ ਵਿੱਚ ਵੀ ਮਾਣ ਸਨਮਾਨ ਪ੍ਰਾਪਤ ਹੋਏ ਆ। ਲੇਕਿਨ ਉਹਦੇ ਵਿੱਚ ਮੈਂ ਗੱਲ ਕਰਨੀ ਚਾਹੁੰਦਾ ਕਿ ਅਸੀਂ ਲੱਕੀ ਹਾਂ ਕਿ ਪਿਛਲੇ ਸਾਲ ਪੰਜਾਬ ਸਰਕਾਰ ਨੇ ਮਹਿਕਮਾ ਬਾਗਬਾਨੀ ਜਿਹੜਾ ਹਾਰਟੀਕਲਚਰ ਡਿਪਾਰਟਮੈਂਟ ਆ, ਉਹਦੇ ਰਾਹੀਂ ਸਾਨੂੰ ਪੂਰੇ ਪੰਜਾਬ ਵਿੱਚ ਇੱਕ ਇੱਕ ਕਨਾਲ ਦੇ 500 ਸਕੁਅਰ ਮੀਟਰ ਕਹਿ ਸਕਦੇ ਆ, ਤਾਂ ਇਹਦੇ ਪੋਲੀ ਹਾਊਸ ਜਿਹੜੇ ਹੈਗੇ ਆ 90% ਸਬਸਿਡੀ ਤੇ ਦਿੱਤੇ ਗਏ ਆ, ਜਿਹਦੇ ਵਿੱਚ ਆਪਣੇ ਕਪੂਰਥਲੇ ਜ਼ਿਲ੍ਹੇ ਵਿੱਚ ਆਪਣੇ ਮਾਨਯੋਗ ਉਸ ਸਮੇਂ ਦੇ ਹਾਰਟੀਕਲਚਰ ਮਿਨਿਸਟਰ ਰਾਣਾ ਗੁਰਜੀਤ ਸਿੰਘ ਜੀ ਨੇ 11 ਪੋਲੀ ਹਾਊਸ ਇਕੱਲੇ ਕਪੂਰਥਲੇ ਜ਼ਿਲ੍ਹੇ ਨੂੰ ਹੀ ਦਿੱਤੇ ਆ, ਜਿਹਦੇ ਵਿੱਚ ਸਾਨੂੰ ਵੀ ਇੱਕ ਮਿਲਿਆ ਹੈਗਾ।
ਜੀ,
ਹਾਂਜੀ।
ਜੇ ਆਪਾਂ ਨੂੰ ਸਿੰਪਲ ਜਿਹਾ ਦੇਖਿਆ ਜਾਵੇ, ਲਗਭਗ ਮੈਨੂੰ ਲੱਗਦਾ ਇੱਕ ਕਨਾਲ ਦੇ ਵਿੱਚ ਹੋਏਗਾ ਇਹ ਨਾ?
ਹਾਂ, ਵੈਸੇ ਤਾਂ ਪੂਰਾ ਕਵਰ ਇੱਕ ਕਨਾਲ ਵਿੱਚ ਆ, ਲੇਕਿਨ ਜਿਹੜੀ ਸਾਡੀ ਫਸਲ ਆ, ਕ੍ਰੌਪ ਆ, ਉਹ ਤਕਰੀਬਨ 470 ਸਕੁਅਰ ਮੀਟਰ ਵਿੱਚ ਹੀ ਹੈਗੀ। ਹਾਂਜੀ।
ਇਹਦੇ ਵਿੱਚ ਤੁਸੀਂ ਖੀਰਾ ਲਗਾਇਆ, ਮੈਨੂੰ ਲੱਗਦਾ ਹੋਰ ਵੀ ਫਸਲਾਂ ਲਗਾਈਆਂ ਪਈਆਂ ਨੇ, ਜਿਵੇਂ ਸ਼ਿਮਲਾ ਦੇਖਦੇ ਪਏ ਆ। ਜਦੋਂ ਅਸੀਂ ਐਂਟਰੀ ਕਰਦੇ ਹਾਂ, ਐਵੇਂ ਲੱਗਦਾ ਜਿੱਦਾਂ ਨਾ ਕਿ ਫਸਲ ਬਹੁਤ ਘੱਟ ਹੈ। ਕਿ ਇਹ ਹੁਣ ਇਹ ਫਸਲ ਐਂਡ ਤੇ ਸੀਗੀ ਜਿਹੜੀ ਇਸ ਟਾਈਮ?
ਬਿਲਕੁਲ ਜੀ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਤਾਂ ਇਹ ਸਤੰਬਰ ਵਿੱਚ ਫਸਲ ਲਗਾਈ ਗਈ ਸੀ ਖੀਰੇ ਦੀ, ਤਾਂ ਜਿਹੜੀ ਆ ਦਸੰਬਰ ਵਿੱਚ ਤਕਰੀਬਨ ਜਾਂ ਅੱਧ ਜਨਵਰੀ 'ਚ ਇਹ ਖਤਮ ਹੋ ਗਈ ਆ। ਹੁਣ ਅਸੀਂ ਨਵੀਂ ਫਸਲ ਜਿਹੜੀ ਆ ਇਹਨਾਂ ਵੇਲਾਂ ਨੂੰ ਪੁਰਾਣੀਆਂ ਨੂੰ ਪੁੱਟ ਕੇ ਤਾਂ ਫਰਵਰੀ ਦੇ ਸ਼ੁਰੂ ਵਿੱਚ ਨਵੀਂ ਫਸਲ ਜਿਹੜੀ ਆ ਖੀਰੇ ਦੀ ਲਗਾ ਦੇਣੀ ਆ।
ਅੱਛਾ, ਜਿਹੜੇ ਇਹ ਚਾਈਨੀਜ਼ ਖੀਰਾ ਆਪਾਂ ਕਹਿ ਦਿੰਦੇ ਇਹਨੂੰ, ਤੇ ਹੁਣ ਆਪਾਂ ਐਂਡ ਤੇ ਫਸਲ ਹੈ, ਕੀ ਵੱਟਿਆ ਤੇ ਕੀ ਖੱਟਿਆ?
ਇਹਦੇ ਵਿੱਚ ਦੇਖੋ ਜੀ, ਜਿਸ ਤਰ੍ਹਾਂ ਅਸੀਂ ਤੇ ਚਲੋ ਖੇਤੀ ਅਦਾਰਿਆਂ ਨਾਲ ਜੁੜੇ ਹੋਣ ਕਰਕੇ ਸਾਨੂੰ ਪਤਾ ਸੀ ਵੀ ਇਹ ਜਿਹੜਾ ਵਾ ਪ੍ਰੋਟੈਕਟਡ ਕਲਟੀਵੇਸ਼ਨ ਪੋਲੀ ਹਾਊਸ ਵਾਲੀ ਟੈਕਨੀਕ ਆ, ਭਾਵੇਂ ਕਿ ਬਹੁਤ ਕੋਸਟਲੀ ਆ, ਮਹਿੰਗੀ ਤਕਨੀਕ ਆ, ਹਰ ਇੱਕ ਜ਼ਿਮੀਂਦਾਰ ਇਹਨੂੰ ਨਹੀਂ ਅਪਣਾ ਸਕਦਾ, ਅਸੀਂ ਵੀ ਖੁਦ ਨਹੀਂ ਸੀ ਅਪਣਾ ਸਕਦੇ। ਲੇਕਿਨ ਇੱਕ ਟਰਾਇਲ ਬੇਸ ਤੇ ਪੰਜਾਬ ਸਰਕਾਰ ਨੇ ਇਹ ਸਾਨੂੰ ਇੱਕ ਇੱਕ ਕਨਾਲ ਦੇ ਪੋਲੀ ਹਾਊਸ ਦਿੱਤੇ ਆ। ਲੇਕਿਨ ਪੰਜਾਬ ਵਿੱਚ ਮੋਹਾਲੀ, ਲੁਧਿਆਣਾ ਜ਼ਿਲ੍ਹਿਆਂ ਵਿੱਚ ਕੁਝ ਕਿਸਾਨਾਂ ਨੇ ਲਗਾਏ ਹੈਗੇ ਆ ਬਾਗਬਾਨੀ ਵਿਭਾਗ ਦੇ ਸਹਿਯੋਗ ਨਾਲ। ਲੇਕਿਨ ਇੱਥੇ ਗੱਲ ਇਹ ਹੈਗੀ ਆ ਵੀ ਇਹ ਕਾਫੀ ਮਹਿੰਗੀ ਖੇਤੀ ਹੋਣ ਕਰਕੇ ਇਹਨੂੰ ਆਮ ਜ਼ਿਮੀਂਦਾਰ ਲਗਾਉਂਦਾ ਨਹੀਂ। ਉਸ ਵਿੱਚ ਜੇ ਅਸੀਂ ਆਹ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਸਾਨੂੰ ਸਵਾਲ ਕੀਤਾ ਕਿ ਪਹਿਲਾਂ ਕੀ ਖੱਟਿਆ ਕੀ ਵਟਿਆ, ਇੱਕ ਕਨਾਲ ਦਾ ਪੋਲੀਹਾਊਸ, ਇਹਨੂੰ ਇੱਕ ਕਨਾਲ ਹੀ ਮੰਨਣਾ ਭਾਵੇਂ ਕਿ 470 ਸਕੁਅਰ ਮੀਟਰ 'ਚ ਫਸਲ ਆ, ਉਹਦੇ ਵਿੱਚ ਖਰਚਾ ਤਾਂ 5.5 ਲੱਖ ਦਾ ਟੋਟਲ ਪ੍ਰੋਜੈਕਟ ਸੀਗਾ, ਜਿਹਦੇ ਵਿੱਚ 1 ਲੱਖ ਲਗਭਗ ਸਾਡਾ ਖਰਚਾ ਆਪਣਾ ਪਰਸਨਲ ਹੋਇਆ ਹੈਗਾ।
ਜੀ ਜੀ
ਉਸ ਤੋਂ ਇਲਾਵਾ ਕਿਉਂਕਿ ਇਹ ਜਿਹੜੇ ਇਹਦੇ ਵਿੱਚ ਸਿਲੈਕਟਡ ਵੈਰਾਈਟੀਆਂ, ਕਿਉਂਕਿ ਆਪਣੇ ਇੰਡੋ ਇਜ਼ਰਾਈਲ ਕਰਤਾਰਪੁਰ ਜ਼ਿਲ੍ਹਾ ਜਲੰਧਰ ਵਿਖੇ ਜਿਹੜਾ ਟ੍ਰੇਨਿੰਗ ਸੈਂਟਰ ਹੈਗਾ ਹਾਰਟੀਕਲਚਰ ਦਾ, ਉੱਥੋਂ ਜੋ ਅਸੀਂ ਟ੍ਰੇਨਿੰਗ ਲਈ ਉਹਨਾਂ ਵਿੱਚ ਦੱਸਿਆ ਵੀ ਕਿਹੜੀਆਂ ਕਿਹੜੀਆਂ ਤੁਸੀਂ ਵੈਰਾਈਟੀਆਂ ਵਿੱਚ ਬੀਜਣੀਆਂ। ਇਹਦੇ ਵਿੱਚ ਸਿਲੈਕਟਡ ਵੈਰਾਈਟੀਆਂ ਬੀਜੀਆਂ ਜਾਂਦੀਆਂ, ਜਿਹਦੇ ਵਿੱਚ ਅਸੀਂ ਨੀਦਰਲੈਂਡ ਦਾ ਜੋ ਕੁਕੂੰਬਰ ਜਿਹਨੂੰ ਖੀਰਾ ਕਹਿੰਦੇ ਆ, ਆਹ ਦੇਖੋ ਹਨਾ, ਇਹ ਇੱਕ ਇੱਕ ਗੰਢ ਤੇ 4 4 5 5 6 6 8 8 ਫਰੂਟ ਲੱਗਦੇ ਹੈਗੇ ਆ। ਤਾਂ ਇਹ ਖੀਰਾ ਲਗਾਇਆ ਸੀ ਅਸੀਂ 18 ਸਤੰਬਰ ਨੂੰ, ਤਾਂ ਜਿਹਦੇ ਵਿੱਚ ਅਸੀਂ ਤਕਰੀਬਨ 49,000 ਰੁਪਈਆ ਵਟਿਆ ਹੈਗਾ ਵਾ।
ਜੀ।
ਹੁਣ ਕਿਉਂਕਿ ਕਰੋਪ ਖਤਮ ਹੋ ਗਈ ਆ, 49,000 ਰੁਪਈਆ ਵਟਿਆ ਹੈਗਾ ਹੁਣ।
ਇੱਕ ਕਨਾਲ ਦੇ ਵਿੱਚੋਂ ਮੰਨ ਲਓ ਆਪਾਂ 49,000 ਰੁਪਏ ਤੋਂ ਵੱਟ ਚੁੱਕੇ ਹਾਂ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਖਰਚੇ ਅਲੱਗ ਆ ਕਿਉਂਕਿ ਬਿਲਕੁਲ ਹਾਂਜੀ, ਉਹਦੇ ਵਿੱਚ ਜਿਹੜਾ ਚਲੋ ਕੋਈ ਸੱਜਣਾ ਨੇ, ਕੋਈ ਯਾਰਾਂ ਦੋਸਤਾਂ ਨੇ ਖਾ ਪੀ ਲਿਆ, ਉਹ ਇੱਕ ਵੱਖਰਾ ਵਾ।
ਖਾਦਾ ਪੀਤਾ ਵੀ ਹੋਣਾ ਵਿੱਚੋਂ ਆਪਾਂ, ਮੇਰੇ ਵਰਗੇ ਬੰਦੇ ਵੀ ਆ ਕੇ ਲੈ ਜਾਂਦੇ ਹੋਣੇ ਵੀ ਜਿਹੜੇ।
ਉਸ ਦੇ ਇਲਾਵਾ ਇਹਦਾ ਸੀਡ ਕਾਫੀ ਮਹਿੰਗਾ ਹੋਣ ਕਰਕੇ ਤਾਂ ਬਾਕੀ ਇਹਦੇ ਵਿੱਚ ਕੋਈ ਸਪਰੇਅ ਨਹੀਂ ਕਰਨੀ ਪਈ ਕੀੜੇ ਮਕੌੜਿਆਂ ਦੀ, ਕਿਉਂਕਿ ਕੀੜਾ ਮਕੌੜਾ ਅੰਦਰ ਆਉਣਾ ਹੀ ਨਹੀਂ, ਕੋਈ ਇਨਸੈਕਟ ਅੰਦਰ ਆਉਣਾ ਹੀ ਨਹੀਂ ਹੈਗਾ।
ਹਾਂ, ਮੈਂ ਇਹੀ ਸਵਾਲ ਕਰਨ ਲੱਗਾ ਸੀਗਾ ਕਿ ਜੇ ਗੱਲ ਕੀਤੀ ਜਾਵੇ ਤਾਂ ਆਮ ਅਸੀਂ ਦਵਾਈਆਂ ਬਹੁਤ ਪਾ ਦਿੰਦੇ ਹਾਂ ਨਾ, ਤੇ ਜੋ ਵੀ ਫਸਲ ਅਸੀਂ ਵੇਚਣੀ ਹੁੰਦੀ ਆ ਦਵਾਈਆਂ ਸਿਰ ਤੇ ਹੁੰਦੀ ਆ। ਇਹਦੇ ਵਿੱਚ ਇਹਨੂੰ ਦਵਾਈਆਂ ਕਿੰਨੀਆਂ ਕੁ ਪਈਆਂ ਤੁਹਾਡੇ?
ਇਹਦੇ ਵਿੱਚ ਸਿਰਫ ਆਪਣੇ ਨਾ ਮਾਤਰ ਦਵਾਈਆਂ ਕਹਿ ਸਕਦੇ ਹਾਂ, ਉਹ ਵੀ ਫੰਗੀਸਾਈਡ, ਕਿਉਂਕਿ ਉੱਲੀ ਨਾਸ਼ਕ ਜਿਹੜੀਆਂ ਵਾ ਉਹ ਵੀ ਔਰਗੈਨਿਕ ਹੀ ਅਸੀਂ ਵਰਤੀਆਂ ਹੈਗੀਆਂ ਵਾ, ਕੋਈ ਦੂਸਰੇ ਬਿਲਕੁਲ ਕਹਿ ਸਕਦੇ ਹਾਂ ਹਾਂਜੀ, ਕਿਉਂਕਿ ਇਹਦੇ ਵਿੱਚ ਕੋਈ ਇਨਸੈਕਟ ਜਿਹਨੂੰ ਆਪਾਂ ਕਹਿੰਦੇ ਆ ਵੀ ਕੋਈ ਕੀੜੇ ਮਕੌੜੇ ਨਹੀਂ ਅੰਦਰ ਆਏ ਹੈਗੇ, ਜਿਹਦਾ ਕਰਕੇ ਇਹਨੂੰ ਔਰਗੈਨਿਕ ਕਹਿ ਸਕਦੇ ਹਾਂ।
ਮਤਲਬ ਉਹ ਆਰਗੈਨਿਕ ਖੀਰਾ ਕਹਿ ਸਕਦੇ ਇਹਨੂੰ ਆਪਾਂ,
ਭਾਵੇਂ ਕਿ ਸਾਡੀ ਧਰਤੀ ਜਿਹੜੀ ਆ ਉਹ ਪਹਿਲਾਂ ਤੋਂ ਜ਼ਹਿਰਾਂ ਵਾਲੀ ਆ, ਪਿਓਰ ਔਰਗੈਨਿਕ ਤੇ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਕੋਈ ਦਵਾਈਆਂ ਦੀ ਵਰਤੋਂ ਨਾ ਹੋਣ ਕਰਕੇ।
ਖਾਣ ਯੋਗ ਹੈ ਨਾ
ਬਿਲਕੁਲ, ਕਿਉਂਕਿ ਅਸੀਂ ਬਾਇਓ ਫਰਟੀਲਾਈਜ਼ਰ ਹੀ ਵਰਤੇ ਸਾਰੇ। ਹਾਂਜੀ
ਜੀ। ਜਿਵੇਂ ਚੰਦੀ ਸਾਹਿਬ ਦੱਸ ਰਹੇ ਨੇ ਕਿ ਜਿਹੜੀ ਇਹ ਖੀਰਾ ਵਾ ਇਹ ਆਰਗੈਨਿਕ ਹੀ ਅਸੀਂ ਕਹਿ ਸਕਦੇ, ਖਾਣ ਦੇ ਲਾਇਕ ਹੈ। ਔਰ ਅਗਰ ਗੱਲ ਕੀਤੀ ਜਾਵੇ ਕਮਾਈ ਦੀ ਤਾਂ ਕਹਿੰਦੇ ਕਿ ਅਸੀਂ 49,000 ਰੁਪਇਆ ਜਿਹੜਾ ਇੱਕ ਕਨਾਲ ਚੋਂ ਕਮਾ ਲਿਆ, ਜਦ ਕਿ ਇੱਕ ਏਕੜ ਦੇ ਵਿੱਚੋਂ ਜੇ ਝੋਨੇ ਜਾਂ ਕਣਕ ਦੀ ਗੱਲ ਕੀਤੀ ਜਾਵੇ ਲਗਭਗ ਇੰਨੇ ਕੁ ਪੈਸੇ ਬਣਦੇ ਆ। ਜੇ ਤਕਨੀਕ ਨਾਲ ਖੇਤੀ ਕੀਤੀ ਜਾਵੇ ਤਾਂ ਕਮਾਈ ਕਹਿੰਦੇ ਇੱਥੇ ਵੀ ਹੈਗੀ ਆ। ਅੱਛਾ, ਹੁਣ ਇਹਦੇ ਵਿੱਚ ਇੱਕ ਚੀਜ਼ ਆਪਾਂ ਜਸਵਿੰਦਰ ਭਾਜੀ ਹੋਰ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਇਹਦੇ ਅੰਦਰ ਜਦੋਂ ਆਪਾਂ ਦਰਵਾਜ਼ੇ ਦੇ ਵਿੱਚ ਆਉਂਦੇ ਹਾਂ ਤਾਂ ਜੇ ਕੋਈ ਮੱਖੀ ਮੱਛਰ ਵੀ ਅੰਦਰ ਆ ਜਾਂਦਾ ਤਾਂ ਉਹ ਵੀ ਕਿਵੇਂ ਉਹਦਾ ਪ੍ਰਬੰਧ ਕੀਤਾ ਜਾਂਦਾ ਹੈ, ਕਿਉਂਕਿ ਉਹ ਸਾਡੇ ਫਸਲਾਂ ਉੱਪਰ ਪ੍ਰਭਾਵ ਨਾ ਪਾਵੇ, ਕਿ ਸਾਨੂੰ ਦਵਾਈ ਪਾਉਣ ਦੀ ਜ਼ਰੂਰਤ ਨਾ ਪਵੇ, ਤਾਂ ਉਹਦੇ ਵਾਸਤੇ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਇਹ ਚੀਜ਼ ਆ। ਚੰਦੀ ਸਾਹਿਬ, ਇਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ।
ਹਾਂ ਬਿਲਕੁਲ ਜੀ ਚੰਦੀ ਸਾਹਿਬ, ਜਿਸ ਤਰ੍ਹਾਂ ਆਪਾਂ ਇਹ ਸਟਿੱਕੀ ਪੇਪਰ, ਇਹਨੂੰ ਅਸੀਂ ਆਪਣੀ ਸਾਇੰਟੀਫਿਕ ਭਾਸ਼ਾ ਵਿੱਚ ਸਟਿੱਕੀ ਪੇਪਰ ਕਹਿੰਦੇ ਆ ਜੀ। ਦੇਖੋ ਜੇ ਕੋਈ ਅਵਲ ਤਾਂ ਮੱਖੀ ਮੱਛਰ ਆਇਆ ਹੀ ਨਹੀਂ ਵਿੱਚ, ਆ ਸਿਰਫ ਜਿਹੜੀਆਂ ਘਰੇਲੂ ਮੱਖੀਆਂ ਹੁੰਦੀਆਂ ਉਹ ਕਿਤੇ ਸਾਡੇ ਨਾਲ ਬਹਿ ਕੇ ਆ ਗਈ ਆ, ਜਾਂ ਇਸ ਤਰ੍ਹਾਂ ਕੋਈ ਵੀ ਤੁਹਾਨੂੰ ਕੀੜਾ ਮਕੌੜਾ ਜਾਂ ਉਹ ਤਿਤਲੀ ਵਗੈਰਾ ਇਹਦੇ ਨਾਲ ਚਿਪਕੀ ਹੋਈ ਨਜ਼ਰ ਨਹੀਂ ਆਉਂਦੀ, ਜਿਸ ਕਰਕੇ ਇਹ ਤਾਂ ਵੈਸੇ ਹੀ ਆਪਾਂ ਨੂੰ ਪ੍ਰੋਟੈਕਸ਼ਨ ਵਾਸਤੇ ਕਹਿ ਲਓ, ਇਹਦੇ ਸਾਂਭ ਸੰਭਾਲ ਵਾਸਤੇ ਲਗਾਉਣੇ ਪੈਂਦੇ ਆ। ਲੇਕਿਨ ਇਹਦੇ ਨਾਲ ਸਾਨੂੰ ਇਹ ਵੀ ਫਾਇਦਾ ਹੋਇਆ ਕਿ ਜੇਕਰ ਇਹਦੇ ਨਾਲ ਕੋਈ ਬਾਹਰੋਂ ਇਨਸੈਕਟ ਆਉਂਦਾ ਤਾਂ ਅਸੀਂ ਜ਼ਰੂਰ ਸਪਰੇਅ ਕਰਦੇ, ਲੇਕਿਨ ਸਾਨੂੰ ਸਪਰੇਅ ਕਰਨ ਦੀ ਲੋੜ ਹੀ ਨਹੀਂ ਪਈ। ਜੇ ਅਸੀਂ ਖਾਦਾਂ ਵਰਤੀਆਂ ਜਾਂ ਕੋਈ ਉੱਲੀ ਨਾਸ਼ਕ ਵਰਤੀਆਂ, ਉਹ ਵੀ ਅਸੀਂ ਬਾਇਓ ਫਰਟੀਲਾਈਜ਼ਰ ਹੀ ਵਰਤਿਆ, ਜਿਹਦਾ ਕਰਕੇ ਇਹਨੂੰ ਆਪਾਂ ਪਿਓਰ ਔਰਗੈਨਿਕ ਕਹਿ ਲਓ, ਜੈਵਿਕ ਕਹਿ ਲਓ, ਕਿਉਂਕਿ ਇਹਦਾ ਟੇਸਟ ਹੀ ਇੱਕ ਅਲੱਗ ਟੇਸਟ ਹੈਗਾ ਦੂਸਰੇ ਜਿਹੜੇ ਆਪਾਂ ਖਾਦਾਂ, ਜ਼ਹਿਰਾਂ ਜਾਂ ਹੋਰ ਵੀ ਕੈਮੀਕਲ ਵਰਤ ਕੇ ਸਬਜ਼ੀਆਂ ਪੈਦਾ ਕਰ ਰਹੇ ਹਾਂ ਜਾਂ ਫਸਲਾਂ ਪੈਦਾ ਕਰ ਰਹੇ ਹਾਂ।
ਜੇ ਮੈਂ ਦੇਖ ਰਿਹਾ ਜਿਹੜੀ ਜਗ੍ਹਾ ਹੈਗੀ ਆ, ਇਹ ਵੈਸੇ ਮੈਨੂੰ ਲੱਗਦਾ ਕਿ ਤੁਸੀਂ ਜ਼ਿਆਦਾ ਫਾਇਦਾ ਲੈ ਲਿਆ, ਇਹ ਜਗ੍ਹਾ ਖਾਲੀ ਨਹੀਂ ਰੱਖਣੀ ਹੁੰਦੀ ਇੱਥੇ?
ਬਿਲਕੁਲ ਜੀ। ਆ ਧੰਨ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਵੀ ਜਦੋਂ ਅਸੀਂ ਕਰਤਾਰਪੁਰ ਵਿਖੇ ਜਿਹੜਾ ਇੰਡੋ ਇਜ਼ਰਾਈਲ ਸੈਂਟਰ ਹੈਗਾ, ਉਹਦੇ ਵਿੱਚ ਜਦੋਂ ਟ੍ਰੇਨਿੰਗ ਲਈ ਤਾਂ ਡਾਕਟਰ ਸਾਹਿਬ ਨੇ ਜਾਂ ਮਾਹਰਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਇਹ ਜਗ੍ਹਾ ਜਿਹੜੀ ਆ ਆਸੇ-ਪਾਸੇ ਘੁੰਮਣ ਲਈ ਰੱਖਣੀ ਆ, ਜਾਂ ਜਦੋਂ ਤੁਸੀਂ ਇਹਦੇ ਵਿੱਚੋਂ ਫਸਲ ਤੋੜਨੀ ਆ ਉਹਦੇ ਸਾਂਭ ਸੰਭਾਲ ਵਾਸਤੇ, ਸਮਾਨ ਵਾਸਤੇ। ਲੇਕਿਨ ਅਸੀਂ ਸੋਚਿਆ ਕਿ ਇੱਕ ਕਨਾਲ ਦਾ ਇਹ ਸਾਡਾ ਪ੍ਰੋਜੈਕਟ ਹੈਗਾ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਇਹਦੇ ਵਿੱਚ ਥੋੜ੍ਹੇ ਔਖੇ ਸੌਖੇ ਹੋ ਕੇ ਚੱਲ ਲਵਾਂਗੇ। ਇਹਦੇ ਵਿੱਚ ਅਸੀਂ ਟਰਾਇਲ ਦੇ ਤੌਰ 'ਤੇ ਕਹਿ ਲਓ ਜਾਂ ਘਰੇਲੂ ਵਰਤੋਂ ਲਈ ਦੋ ਵੈਰਾਈਟੀਆਂ ਬੈਂਗਣਾਂ ਦੀਆਂ ਲਗਾ ਰੱਖੀਆਂ ਵਾ, ਤਿੰਨ ਵੈਰਾਈਟੀਆਂ ਜਿਹੜੀਆਂ ਸ਼ਿਮਲਾ ਮਿਰਚ ਦੀਆਂ, ਜਿਹਦੇ ਵਿੱਚ ਹਰੇ ਰੰਗ ਦੀ, ਪੀਲੇ ਰੰਗ ਦੀ, ਲਾਲ ਰੰਗ ਦੀ, ਉਹਦੇ ਨਾਲ ਨਾਲ।
ਅੱਛਾ, ਇੱਧਰ ਤੇ ਮੈਂ ਅੱਗੇ ਇਹ ਵੀ ਦੇਖ ਰਿਹਾ, ਇੱਥੇ ਕਿਤੇ ਸਟ੍ਰਾਬੇਰੀ ਵੀ ਮੈਨੂੰ ਨਜ਼ਰ ਆਈ ਸੀਗੀ, ਸ਼ਾਇਦ ਸਟ੍ਰਾਬੇਰੀ ਵੀ ਲਗਾਈ ਹੈ ਤੁਸੀਂ ਨਾ?
ਬਹੁਤ ਵਧੀਆ, ਬਹੁਤ ਵਧੀਆ ਜੀ। ਇਹਦੇ ਵਿੱਚ ਆ ਦੇਖੋ ਤੁਸੀਂ ਹਨ ਸਾਡੀ, ਅਸੀਂ ਹੋਰ ਵੀ ਇਹਦੇ ਵਿੱਚ ਕੋਸ਼ਿਸ਼ ਕੀਤੀ ਆ ਕਿ ਆਪਣੇ ਜਿਹੜੀ ਆ ਇਹ ਤੋਂ ਵੱਧ ਇਨਕਮ ਲਈ ਜਾਵੇ। ਦੇਖੋ ਤੁਸੀਂ ਆ ਪਹਿਲਾਂ ਤਾਂ ਸ਼ਿਮਲਾ ਮਿਰਚ ਦੇਖੋ ਕਿਸ ਤਰ੍ਹਾਂ ਇਹਦੇ ਵਿੱਚ ਫਰੂਟ ਲੱਗਿਆ ਹੈਗਾ, ਤੇ ਜੇ ਅਸੀਂ ਓਪਨ ਵਿੱਚ ਬਾਹਰ ਖੁੱਲ੍ਹੇ ਖੇਤਾਂ ਵਿੱਚ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹਾਂ, ਸਾਨੂੰ ਜ਼ਹਿਰਾਂ ਦੀ ਬਹੁਤ ਵਰਤੋਂ ਕਰਨੀ ਪੈਂਦੀ ਆ।
ਜੀ।
ਇਹ
ਅੱਛਾ, ਇਹ ਸ਼ਿਮਲਾ ਦੀ ਮੈਂ ਗੱਲ ਕਰਦਾ ਕਿ ਜੇ ਓਪਨ ਆਪਣੇ ਇਲਾਕੇ 'ਚ ਬਹੁਤ ਲੱਗਦੀ ਹੈ ਤਾਂ ਉਹਨੂੰ ਵੀ ਸਾਨੂੰ ਤਰਪਾਲ ਤਾਂ ਪਾਉਣੀ ਪੈਂਦੀ ਹੈ,
ਬਿਲਕੁਲ ਬਿਲਕੁਲ ਬਿਲਕੁਲ, ਉਹ ਸਰਦੀਆਂ ਤੋਂ ਬਚਾਉਣ ਲਈ, ਕੋਰੇ ਤੋਂ ਬਚਾਉਣ ਲਈ ਪਾਉਣੀ ਪੈਂਦੀ।
ਤੇ ਇਹਨੂੰ ਕੁਝ ਨਹੀਂ ਪਾਉਣਾ ਪਿਆ?
ਇਹਦੇ ਵਿੱਚ ਤਾਂ ਆਲਰੇਡੀ ਪਹਿਲਾਂ ਹੀ ਇਹ ਤਰਪਾਲ ਨਾਲ ਢਕਿਆ ਹੋਇਆ ਵਾ, ਇਹਦੇ ਵਿੱਚ ਟੈਂਪਰੇਚਰ ਪਹਿਲਾਂ ਹੀ ਬਰਕਰਾਰ ਰਹਿੰਦਾ।
ਮਤਲਬ ਕਿ ਜੇ ਇੰਨੀ ਕੁ ਜਗ੍ਹਾ ਦੇ ਵਿੱਚ ਸ਼ਿਮਲਾ ਵੀ ਲਾਣੀ ਹੋਵੇ ਤਾਂ ਖਰਚਾ ਤਾਂ ਬਰਾਬਰ ਜਿਹਾ ਹੀ ਆ ਜਾਂਦਾ ਹੋਣਾ ਇਹਦਾ ਤਾਂ, ਉਹ ਤਰਪਾਲ ਦਾ, ਉਹ ਫਿਰ ਢੱਕਣੀ ਪੈਣੀ ਆ ਦੁਬਾਰਾ ਦੁਬਾਰਾ ਇਹਨੂੰ ਰੋਜ਼ ਉਤਾਰਨੀ ਢੱਕਣੀ, ਮਿਹਨਤ ਵੀ ਵੱਧ ਜਾਂਦੀ ਹੋਣੀ ਉਹਦੇ ਵਿੱਚ ਤਾਂ।
ਜਿਹੜੀ ਆਪਾਂ ਓਪਨ ਖੇਤਾਂ ਵਿੱਚ, ਖੁੱਲ੍ਹੇ ਖੇਤਾਂ ਵਿੱਚ ਲਗਾਈ ਆ, ਉਹਨੂੰ ਅਸੀਂ ਲੋ ਟਰਨਲ ਕਹਿੰਦੇ ਆ, ਵੀ ਰਿੰਗ ਲਗਾ ਕੇ ਤਾਂ ਆਪਾਂ ਤਰਪਾਲ ਨਾਲ, ਪੋਲੀਸ਼ੀਟ ਨਾਲ ਢੱਕ ਦਿੰਦੇ ਆ।
ਜੀ ਜੀ ਜੀ।
ਉਹ ਆਪਣੀ ਫਸਲ ਜਿਹੜੀ ਤਕਰੀਬਨ ਮਾਰਚ ਦੇ ਫਸਟ ਵੀਕ ਜਾਂ ਅੱਧ ਮਾਰਚ ਤੱਕ ਆਊਗੀ। ਤਾਂ ਜਦੋਂ ਅਪ੍ਰੈਲ ਦਾ ਪੀਕ ਸੀਜ਼ਨ ਹੋਣਾ ਵਾ ਤਾਂ ਉਦੋਂ ਸੀਜ਼ਨ ਜਿਹੜਾ ਵਾ ਮਾਰਕੀਟ ਵਿੱਚ ਸ਼ਿਮਲਾ ਮਿਰਚ ਬਹੁਤ ਜ਼ਿਆਦਾ ਆ ਜਾਣੀ ਆ, ਹੋਰ ਸਬਜ਼ੀਆਂ ਵੀ ਆ ਜਾਂਦੀਆਂ, ਜਿਹਦਾ ਕਰਕੇ ਸ਼ਿਮਲਾ ਮਿਰਚ ਜਿਹੜੀ ਆ ਉਹਦਾ 5 ਤੋਂ 7 ਰੁਪਏ ਕਿੱਲੋ ਹੀ ਕਿਸਾਨ ਨੂੰ ਰੇਟ ਮਿਲਦਾ। ਲੇਕਿਨ ਇਹ ਪੋਲੀਹਾਊਸ ਟੈਕਨੀਕ ਜਿਹੜੀ ਆ, ਇਸੇ ਕਰਕੇ ਭਾਵੇਂ ਕਿ ਇਹਦਾ ਖਰਚਾ ਬਹੁਤ ਜ਼ਿਆਦਾ, ਲੇਕਿਨ ਇਹਨੂੰ ਵਧੀਆ ਤਾਂ ਕਰਕੇ ਮੰਨਿਆ ਗਿਆ ਗਾ, ਇਹਦੇ ਵਿੱਚ ਤਕਰੀਬਨ ਸ਼ੁਰੂ ਫਰਵਰੀ ਵਿੱਚ ਵੀ ਜਿਹੜੀ ਸ਼ਿਮਲਾ ਮਿਰਚ ਦੀ ਕਰੋਪ ਜਿਹੜੀ ਉਤਰਨੀ ਸ਼ੁਰੂ ਹੋ ਜਾਣੀ ਆ, ਕਿਉਂਕਿ ਅੱਜ ਤੁਸੀਂ ਦੇਖ ਰਹੇ ਆ ਕਿ ਜਿਹੜੀ ਹਰੀ ਸ਼ਿਮਲਾ ਮਿਰਚ ਵਾ ਉਹ 100 ਰੁਪਏ ਮੰਡੀ ਵਿੱਚ ਵਿਕ ਰਹੀ ਆ, ਤੇ ਜਿਹੜੀ ਲਾਲ ਅਤੇ ਪੀਲੀ ਸ਼ਿਮਲਾ ਮਿਰਚ ਹੈਗੀ ਆ ਉਹ 250 ਤੋਂ 300 ਰੁਪਏ ਕਿੱਲੋ ਮੰਡੀ ਵਿੱਚ ਵਿਕ ਰਹੀ ਆ।
ਅੱਛਾ, ਚੰਦੀ ਸਾਹਿਬ, ਜਿੱਦਾਂ ਗੱਲ ਕੀਤੀ ਜਾਵੇ ਅਲੱਗ ਜਿਹੜੇ ਵਿਕਸਿਤ ਦੇਸ਼ ਹੈਗੇ, ਕੰਟਰੀਆਂ ਹੈਗੀਆਂ ਨੇ, ਉਹਦੇ ਵਿੱਚ ਗਲਾਸ ਹਾਊਸ ਵੀ ਚੱਲਦੇ ਆ, ਉਹਦੇ ਵਿੱਚ ਟੈਂਪਰੇਚਰ ਜਿਹੜੇ ਆ ਉਹਨੂੰ ਉਸ ਹਿਸਾਬ ਨਾਲ ਮੇਨਟੇਨ ਕਰ ਲਿਆ ਜਾਂਦਾ ਵਾ।
ਬਿਲਕੁਲ
ਇਹ ਜਿਹੜਾ ਵਾ ਇਹ ਪੋਲੀ ਹਾਊਸ ਆ, ਇਹਦੇ ਵਿੱਚ ਹੁਣ ਤਾਂ ਮੈਨੂੰ ਲੱਗਦਾ ਕਿ ਟੈਂਪਰੇਚਰ ਦਾ ਬਾਹਰ ਠੰਡ ਆ ਤਾਂ ਹੁਣ ਠੀਕ ਹੈ, ਲੇਕਿਨ ਜਦੋਂ ਗਰਮੀ ਆਏਗੀ ਉਦੋਂ ਇਹਦੇ ਵਿੱਚ ਫਸਲ ਕਿੱਦਾਂ ਹੋਏਗੀ?
ਇਸ ਤਰ੍ਹਾਂ ਹੈਗਾ ਜੀ। ਵੈਸੇ ਜਿਹੜੀ ਇਹ ਟੈਕਨੀਕ ਹੈਗੀ ਆ ਪੋਲੀ ਹਾਊਸ ਦੀ, ਇਹਦੇ ਵਿੱਚ ਤਾਂ ਕੁਦਰਤੀ ਵੈਂਟੀਲੇਸ਼ਨ ਹੈਗੀ ਆ, ਤਾਂ ਮਈ ਜੂਨ ਦੇ ਜਦੋਂ ਮਹੀਨੇ ਹੁੰਦੇ ਆ ਜ਼ਿਆਦਾ ਗਰਮੀ ਵਾਲੇ, ਉਦੋਂ ਇਹਦੇ ਵਿੱਚ ਫਸਲ ਨਹੀਂ ਹੋ ਸਕਦੀ, ਕਿਉਂਕਿ ਟੈਂਪਰੇਚਰ ਪਹਿਲਾਂ ਹੀ ਬਾਹਰ ਹਾਈ ਹੁੰਦਾ, ਉਹਦਾ ਕਰਕੇ ਅੰਦਰ ਹੋਰ ਟੈਂਪਰੇਚਰ ਹਾਈ ਹੋ ਜਾਏਗਾ। ਭਾਵੇਂ ਕਿ ਅਸੀਂ ਨੈੱਟ ਜਿਹੜੀਆਂ ਵਾ ਖੁੱਲੀਆਂ ਕਰ ਦਿੰਦੇ ਆ, ਆਪਣੀ ਪੋਲੀ ਸ਼ੀਟਾਂ ਚੱਕ ਦਿੰਦੇ ਹਾਂ, 8-8 ਫੁੱਟ ਜਿਹੜੀ ਹੈਗੀ ਨੈੱਟ ਜਿਹੜੀ ਆ ਉਹਨੂੰ ਖੋਲ ਦਿੰਦੇ ਆ, ਲੇਕਿਨ ਫਿਰ ਵੀ ਬਾਹਰ ਗਰਮ ਹਵਾ ਹੋਣ ਕਰਕੇ ਉਹ ਫਸਲ ਵਿੱਚ ਨਹੀਂ ਹੋ ਸਕਦੀ। ਲੇਕਿਨ ਇਹਦੇ ਵਿੱਚ ਹੀ ਜੋ ਸਾਨੂੰ ਟ੍ਰੇਨਿੰਗ ਵਿੱਚ ਦੱਸਿਆ ਗਿਆ ਜਾਂ ਜੋ ਅਸੀਂ PAU ਨਾਲ ਜੁੜ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੂਲਰ ਪੈਡ ਕਹਿੰਦੇ ਆ, ਕੂਲਰ 'ਚ ਜਿਸ ਤਰ੍ਹਾਂ ਆਪਾਂ ਗਰਮੀ ਤੋਂ ਬਚਣ ਲਈ ਘਰਾਂ ਵਿੱਚ ਕੂਲਰ ਵਰਤਦੇ ਆ, ਇਸੇ ਤਰ੍ਹਾਂ ਹੀ ਪੋਲੀ ਹਾਊਸਾਂ ਵਿੱਚ ਵੀ ਕੂਲਰ ਵਰਤੇ ਜਾਂਦੇ ਆ, ਜਿਹੜੇ ਆਪਣੇ ਪੈਡ ਲੱਗੇ ਹੁੰਦੇ ਆ ਤੇ ਉਹ ਆਪਣੇ ਟੈਂਪਰੇਚਰ ਜਿਹੜਾ ਅੰਦਰ ਦਾ ਉਹਨੂੰ ਠੰਡਾ ਰੱਖਦੇ ਆ। ਲੇਕਿਨ ਉੱਥੇ ਇੱਕ ਗੱਲ ਹੋਰ ਵੀ ਜ਼ਰੂਰੀ ਆ ਕਿ ਬਿਜਲੀ ਦੇ ਖਰਚੇ ਵੀ ਨਾਲ ਕਰਨੇ ਪੈਣਗੇ, ਬਿਜਲੀ ਦਾ ਕਨੈਕਸ਼ਨ ਬਹੁਤ ਜ਼ਰੂਰੀ ਆ। ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਇਹ ਮੰਗ ਵੀ ਕਹਿ ਲਓ ਕਰਦੇ ਆ, ਬੇਨਤੀ ਵੀ ਕਰਦੇ ਆ ਕਿ ਪੰਜਾਬ ਵਿੱਚ ਇਹ ਟੈਕਨੀਕ ਨੂੰ ਵੱਧ ਤੋਂ ਵੱਧ ਫੈਲਾਉਣਾ ਚਾਹੀਦਾ। ਉਹਦੇ ਨਾਲ ਨਾਲ ਬਿਜਲੀ ਦੇ ਖਰਚੇ ਜਿਹੜੇ ਆ ਫਾਰਮਰ ਨੂੰ ਨਾ ਪੈਣ, ਸੋਲਰ ਸਿਸਟਮ ਜਿਹੜਾ ਵਾ ਉਹ ਇਹ ਪੋਲੀ ਹਾਊਸਾਂ ਤੇ ਲਿਆਉਣਾ ਚਾਹੀਦਾ।
ਪਰ ਉਹ ਤਾਂ ਫਿਰ ਖਰਚਾ ਹੀ ਜਿਹੜਾ ਕਿਸਾਨ ਦਾ, ਜਿਹੜਾ ਹੁਣ ਕਿਸਾਨ ਦੀ ਪ੍ਰੋਬਲਮ ਤੇ ਇਹੀ ਰਹੀ ਹੈ ਨਾ ਕਿ ਖਰਚਾ ਕਿੱਥੋਂ ਕੱਢਣਾ, ਤਾਂ ਉਹ ਤਾਂ ਖਰਚੇ ਹੋਰ ਵੱਧ ਜਾਣਗੇ ਬਹੁਤ ਜ਼ਿਆਦਾ।
ਬਿਲਕੁਲ ਜੀ, ਪਰ ਇਸ ਤਰ੍ਹਾਂ ਹੈਗਾ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਕਿ ਪੰਜਾਬ ਨੇ ਪੂਰੇ ਇੰਡੀਆ ਦਾ ਭੁੱਖੇ ਦਾ ਢਿੱਡ ਭਰਿਆ, ਹਰਾ ਇਨਕਲਾਬ ਆਂਦਾ, ਆਪਾਂ ਸਾਰੇ ਜਾਣਦੇ ਹਾਂ, ਤੇ ਅਨਾਜ ਨਾਲ ਸਾਡੇ ਭੰਡਾਰ ਇੰਨੇ ਭਰ ਗਏ ਕਿ ਅਨਾਜ ਸੜਨਾ ਸ਼ੁਰੂ ਹੋ ਗਿਆ। ਲੇਕਿਨ ਜਿੱਥੋਂ ਪੰਜਾਬ ਨੇ ਪੂਰੇ ਭਾਰਤ ਨੂੰ ਖੇਤੀ ਕਰਨੀ ਸਿਖਾਈ, ਅੱਜ ਉਸ ਪੰਜਾਬ ਨੂੰ 30-35% ਸਬਸਿਡੀ ਦਿੱਤੀ ਜਾ ਰਹੀ ਹੈ, ਭਾਵੇਂ ਉਹ ਕਿਸੇ ਵੀ ਹਰਿਆਣੇ ਦੇ ਵਿੱਚ 85 ਤੋਂ 90% ਸਬਸਿਡੀ ਦਿੱਤੀ ਜਾਂਦੀ, ਹਿਮਾਚਲ 'ਚ 90% ਦਿੱਤੀ ਜਾਂਦੀ ਆ, ਰਾਜਸਥਾਨ 'ਚ 90% ਦਿੱਤੀ ਜਾਂਦੀ ਆ।
ਹਰਿਆਣਾ ਦੇ ਵਿੱਚ ਕਿੰਨੀ ਹੈ?
ਇਸੇ ਤਰ੍ਹਾਂ ਪੂਰੇ ਇੰਡੀਆ ਵਿੱਚ ਹੀ ਇਸੇ ਤਰ੍ਹਾਂ ਹੀ ਆ, ਲੇਕਿਨ ਪੰਜਾਬ ਵਿੱਚ ਜਿਹੜੀ ਹੈਗੀ ਆ ਤਰਾਸਦੀ ਹੈਗੀ ਆ ਕਿ ਸਾਨੂੰ ਉਹ ਫੈਸਿਲਿਟੀਆਂ ਨਹੀਂ ਦਿੱਤੀਆਂ ਜਾਂਦੀਆਂ।
ਸਰਕਾਰ ਚਾਹੇ ਕੋਈ ਵੀ ਆਈ ਹੋਵੇ, ਸੋਚਿਆ ਹੀ ਨਹੀਂ ਗਿਆ।
ਕੋਈ ਵੀ ਸਰਕਾਰਾਂ ਦੇਖੋ, ਕਿੰਨੀਆਂ ਸਰਕਾਰਾਂ 47 ਤੋਂ ਬਾਅਦ ਬਦਲ ਗਈਆਂ, ਹਾਂਜੀ, ਲੇਕਿਨ ਪੰਜਾਬ ਨੂੰ ਹੱਲਾਸ਼ੇਰੀ ਦੇਣ ਦੀ ਬਜਾਏ ਅੱਜ ਪੰਜਾਬ ਨੂੰ ਲੋੜ ਸੀ ਹੱਲਾਸ਼ੇਰੀ ਦੇਣ ਦੀ, ਕਿਉਂਕਿ ਸਾਡਾ ਯੂਥ ਜਿਹੜਾ ਵਾ ਉਹ ਬਾਹਰਲੀਆਂ ਕੰਟਰੀਆਂ ਵਿੱਚ ਜਾ ਰਿਹਾ।
ਇਹ ਜਿੱਦਾਂ ਚੰਦੀ ਸਾਹਿਬ ਕਹਿ ਰਹੇ ਨਾ ਕਿ ਗੱਲ ਕੀਤੀ ਜਾਵੇ ਕਿ ਪੰਜਾਬ ਨੂੰ ਕਹਿੰਦੇ ਦੇਸ਼ ਦਾ ਢਿੱਡ ਭਰਨ ਵਾਲਾ ਸੂਬਾ ਸੀਗਾ, ਲੇਕਿਨ ਜਦੋਂ ਗੱਲ ਆ ਗਈ ਕਿ ਅਸੀਂ ਫਸਲਾਂ ਜੇ ਕਿਸਾਨਾਂ ਦੀ ਹੈਲਪ ਕਰਨੀ ਆ, ਕੋਈ ਸਬਸਿਡੀਆਂ ਹੁੰਦੀਆਂ, ਕੋਈ ਸਕੀਮਾਂ ਹੁੰਦੀਆਂ, ਤਾਂ ਦੂਜੇ ਸੂਬਿਆਂ ਮੁਤਾਬਕ ਸਾਡੇ ਜਿਹੜੇ ਪੰਜਾਬ ਦੇ ਵਿੱਚ ਸਰਕਾਰ ਕੋਈ ਵੀ ਆਈ ਹੈ ਲੇਕਿਨ ਉਹ ਪੂਰੇ ਨਹੀਂ ਕੀਤੀਆਂ ਗਈਆਂ, ਦੂਜੇ ਮੁਕਾਬਲੇ ਸਬਸਿਡੀਆਂ ਬਹੁਤ ਘੱਟ ਨੇ। ਚੰਦੀ ਸਾਹਿਬ, ਜਿੱਦਾਂ ਹੁਣ ਆਪਾਂ ਗੱਲ ਕਰ ਰਹੇ ਸੀਗੇ, ਸ਼ਿਮਲਾ ਲਗਾਈ, ਸਟ੍ਰਾਬੇਰੀ ਲਗਾਈ, ਹੋਰ ਇਹਦੇ ਵਿੱਚ ਕਿਹੜੀ ਕਿਹੜੀ ਫਸਲ ਤੁਸੀਂ ਲਗਾ ਲਈ?
ਇਹਦੇ ਵਿੱਚ ਆਪਣੇ ਦੋ ਵੈਰਾਈਟੀਆਂ ਬੈਂਗਣਾਂ ਦੀਆਂ ਲਗਾਈਆਂ, ਇੱਕ ਹਾਂਜੀ, ਮੋਟੇ ਬੈਂਗਣ ਲਗਾਏ ਹੋਏ ਆ ਜੀ, ਦੋ ਵੈਰਾਈਟੀਆਂ ਇਹਦੇ ਵਿੱਚ ਟਮਾਟਰਾਂ ਦੀਆਂ, ਜਿਹਨੂੰ ਇੱਕ ਚੈਰੀ ਟਮਾਟਰ ਕਹਿੰਦੇ ਆਪਾਂ, ਇੱਕ ਆਪਾਂ ਮੋਟੇ ਟਮਾਟਰ ਜਿਹੜੇ ਆਮ ਆਪਾਂ ਵਰਤਦੇ ਹੈਗੇ ਆ।
ਆਪਾਂ ਚੱਲਦੇ ਚੱਲਦੇ ਕਰੀ। ਅੱਛਾ ਜੀ।
ਤੇ ਉਸ ਤੋਂ ਇਲਾਵਾ ਇਹਦੇ ਵਿੱਚ ਤਿੰਨ ਵੈਰਾਈਟੀਆਂ ਜਿਹੜੀਆਂ ਵਾ ਉਹ ਸ਼ਿਮਲਾ ਮਿਰਚ ਦੀਆਂ ਹੋ ਗਈਆਂ। ਹਾਂਜੀ, ਤੇ ਇਹਦੇ ਵਿੱਚ ਅਸੀਂ ਜਗ੍ਹਾ ਨੂੰ ਥੋੜ੍ਹਾ ਜਿਹਾ ਹੋਰ ਸੋਚਿਆ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਇਹਦੇ ਵਿੱਚ ਅਸੀਂ ਸਟ੍ਰਾਬੇਰੀ ਵੀ।
ਜਿਹੜੇ 49,000 ਤੁਸੀਂ ਦੱਸਿਆ ਜੀ ਖੀਰਾ ਤੁਸੀਂ ਵੱਟ ਲਿਆ, ਤੇ ਜਿਹੜੀ ਇਹ ਫਸਲ ਹੈ ਇਹ ਵੀ ਕੁਝ ਦੇ ਕੇ ਜਾਊਗੀ ਤੇ ਕਿੰਨਾ ਕੁ ਬਚਤ ਹੋਰ ਹੋ ਜੂਗੀ?
ਬਿਲਕੁਲ ਜੀ। ਦੇਖੋ ਜੀ, ਅਸੀਂ 1 ਲੱਖ ਦੇ ਕਰੀਬ ਆਈਡੀਆ ਲਾ ਕੇ ਬੈਠੇ ਹਾਂ ਜੀ ਇੱਕ ਕਨਾਲ ਵਿੱਚੋਂ। ਹਾਂਜੀ, ਹਾਂਜੀ,
ਇੱਕ ਕਨਾਲ ਦੇ ਵਿੱਚੋਂ। ਤੇ ਜੇ ਇਸੇ ਦੇ ਆਪਾਂ ਪੋਲੀ ਹਾਊਸ ਦੀ ਗੱਲ ਕਰ ਲੈਂਦੇ ਹਾਂ ਜੀ, ਇਹ ਜਿਹੜਾ ਪੋਲੀ ਹਾਊਸ ਤੇ ਤੁਸੀਂ ਦੱਸਿਆ ਕਿ ਤਕਰੀਬਨ 5 ਲੱਖ ਦਾ ਖਰਚਾ, ਜਿਹਦੇ 'ਚ ਸਬਸਿਡੀ ਵੀ ਮਿਲ ਗਈ ਤੁਹਾਨੂੰ, ਇਹਦੀ ਲਾਈਫ ਕਿੰਨੀ ਹੈ?
ਬਿਲਕੁਲ। ਇਹਦੀ ਦੇਖੋ ਢਾਂਚਾ ਤਾਂ ਜਿਹੜਾ ਬਹੁਤ ਵਧੀਆ। ਮੈਂ ਇੱਥੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ 2007 ਵਿੱਚ ਵੀ ਅਸੀਂ ਪੰਜਾਬ ਫਾਰਮਰ ਕਮਿਸ਼ਨ ਨੇ ਸਾਡੇ ਨੈਟ ਹਾਊਸ ਲਾਏ ਸੀ 2-2 ਕਨਾਲ ਦੇ, ਲੇਕਿਨ ਉਹਦੇ ਵਿੱਚ ਢਾਂਚਾ ਮਾੜਾ ਹੋਣ ਕਰਕੇ ਘਟੀਆ ਕੰਪਨੀ ਨਾਲ ਜਿਹੜਾ ਉਹ ਟਾਈ ਅਪ ਕੀਤਾ ਗਿਆ, ਜਿਹਦਾ ਕਰਕੇ ਜਦੋਂ ਪਹਿਲੀ ਹਨੇਰੀ ਆਈ ਜਾਂ ਗੜੇ ਪਏ ਉਦੋਂ ਸਾਰਾ ਹੀ ਢਾਂਚਾ ਜਿਹੜਾ ਸੀ ਉਹ ਨੀਚੇ ਗਿਰ ਗਿਆ। ਸਾਡੀ ਹੋਈ ਪਈ ਫਸਲ ਜਿਹੜੀ ਮੰਡੀ 'ਚ ਲਿਜਾਣ ਯੋਗ ਸੀ ਉਹ ਖਰਾਬ ਹੋ ਗਈ। ਸਾਡਾ ਉਦੋਂ 6-7 ਲੱਖ ਦਾ ਨੁਕਸਾਨ ਹੋਇਆ।
ਜੀ।
ਲੇਕਿਨ ਆਹ ਟੈਕਨੋਲੋਜੀ ਜਿਹੜੀ ਹੈ ਇਹ 'ਚ ਢਾਂਚਾ ਬਹੁਤ ਮਜ਼ਬੂਤ ਹੈਗਾ, ਲੇਕਿਨ ਇਹਦੇ ਵਿੱਚ 3 ਤੋਂ 4 ਸਾਲ ਬਾਅਦ ਜਿਹੜੀ ਆ ਪਲਾਸਟਿਕ ਸ਼ੀਟ ਵਾ ਇਹਨੂੰ ਚੇਂਜ ਕਰਨਾ ਪੈਣਾ ਵਾ।
ਉਹ ਕਿੰਨਾ ਕੁ ਖਰਚਾ ਆ ਜਾਊਗਾ?
ਉਹ ਤਕਰੀਬਨ ਆਪਾਂ 15% ਮੰਨ ਕੇ ਚੱਲਦੇ ਹਾਂ, ਜੇ ਆਪਣੇ ਇੱਥੇ ਸ਼ੀਟ ਲੱਗੇਗੀ ਤਾਂ ਉਹ ਲੱਗੇਗੀ ਤਕਰੀਬਨ 60-70 ਹਜ਼ਾਰ ਦੀ ਲੱਗੇਗੀ। ਹਾਂਜੀ, ਤਾਂ ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਉਹਦੇ ਹਿਸਾਬ ਨਾਲ ਇਨਕਮ ਸਾਨੂੰ ਜ਼ਿਆਦਾ ਹੋ ਰਹੀ ਆ।
ਫਸਲਾਂ ਜਿੱਦਾਂ ਤੁਸੀਂ ਦੱਸ ਰਹੇ ਸੀਗੇ ਕਿ ਜੂਨ ਜੁਲਾਈ ਦੇ ਵਿੱਚ 1-2 ਮਹੀਨੇ ਜਿਹੜੇ ਆ ਹੋ ਸਕਦਾ ਕਿ ਬੰਦ ਫਸਲ ਨਹੀਂ ਹੋ ਸਕਦੀ, ਉਦੋਂ ਗਰਮੀ ਬਹੁਤ ਹੋ ਜਾਣੀ ਹੈ। ਤਾਂ ਜੇ ਫਸਲ ਗੱਲ ਕੀਤੀ ਹੈ, ਤੁਸੀਂ ਖੀਰਾ ਲਗਾਇਆ, ਇਹਦੇ ਵਿੱਚ ਸ਼ਿਮਲਾ ਲਗਾ ਲਈ, ਬੈਂਗਣ ਲਗਾ ਲਏ, ਹੋਰ ਕਿਹੜੀ ਕਿਹੜੀ ਜਿਹੜੀ ਸਬਜ਼ੀ ਇਹਦੇ ਵਿੱਚ ਹੋ ਸਕਦੀ ਹੈ ਵਧੀਆ?
ਇਹਦੇ ਵਿੱਚ ਦੇਖੋ ਜੀ, ਸਬਜ਼ੀ ਤਾਂ ਆਪਾਂ ਕੋਈ ਵੀ ਇਹ 'ਚ ਲਗਾ ਸਕਦੇ ਹਾਂ, ਲੇਕਿਨ ਇਹਦੇ ਵਿੱਚ ਆਪਾਂ ਇਹੀ ਸੋਚ ਕੇ ਸਬਜ਼ੀ ਲਗਾਉਣੀ ਆ ਵੀ ਜਿਹੜੀ ਸਾਡੀ ਬਾਹਰ ਸਬਜ਼ੀ ਹੋ ਸਕਦੀ ਆ ਉਹਨੂੰ ਅੰਦਰ ਨਹੀਂ ਲਗਾਉਣਾ ਹੈਗਾ। ਅੰਦਰ ਉਹੀ ਚੀਜ਼ ਲਗਾਉਣੀ ਆ ਜਿਹਦਾ ਮੰਡੀ ਵਿੱਚ ਸਾਨੂੰ ਵੱਧ ਤੋਂ ਵੱਧ ਬੇਮੌਸਮੀ ਹਿਸਾਬ ਨਾਲ ਰੇਟ ਮਿਲ ਸਕਦਾ। ਕਿਉਂਕਿ ਜੇ ਅਸੀਂ ਹੁਣ ਸ਼ਿਮਲਾ ਮਿਰਚ ਲਗਾਈ ਹੈਗੀ ਆ ਤਾਂ ਜੇ ਅਸੀਂ ਬਾਹਰ ਦੇ ਹਿਸਾਬ ਨਾਲ ਲਗਾਵਾਂਗੇ ਤਾਂ ਉਹ ਸਾਨੂੰ ਉੱਥੇ ਅੱਜ ਕੱਲ੍ਹ ਸਾਡੇ ਮਾਰਕੀਟ ਤਾਂ ਇਹੋ ਜਿਹੀ ਹੈਗੀ ਹੈ ਨਾ ਵੀ ਉੱਥੇ ਗਧੇ ਘੋੜੇ ਦੀ ਪਹਿਚਾਣ ਨਹੀਂ ਹੈਗੀ। ਬਾਇਓ ਫਰਟੀਲਾਈਜ਼ਰ ਨਾਲ ਜਿਹੜੀਆਂ ਤਿਆਰ ਕੀਤੀਆਂ ਜਾਂ ਕੈਮੀਕਲ ਖਾਦਾਂ ਤਿਆਰ ਕੀਤੀਆਂ, ਇਹਨਾਂ ਦੀ ਕੋਈ ਵੰਡ ਨਹੀਂ ਹੈਗੀ। ਇਸ ਕਰਕੇ ਉੱਥੇ ਇਹਦੇ ਵਿੱਚ ਉਹੀ ਚੀਜ਼ ਲਗਾਉਣੀ ਆ ਜਿਹੜੀ ਬੇਮੌਸਮੀ ਹੋਵੇ ਤਾਂ ਮੰਡੀ ਵਿੱਚ ਸਾਨੂੰ ਚੰਗਾ ਰੇਟ ਮਿਲ ਸਕੇ।
ਜਿੱਦਾਂ ਤੁਸੀਂ ਹੁਣ ਪਹਿਲਾਂ ਤਾਂ ਮੈਂ ਤੁਹਾਡੇ ਕੋਲ ਜਾਣਨਾ ਚਾਹੂੰਗਾ, ਤੁਹਾਡੇ ਤਕਰੀਬਨ 20-25 ਸਾਲ ਤੋਂ ਤੁਸੀਂ ਸ਼ਹਿਦ ਦਾ ਵੀ ਕੰਮ ਕਰਦੇ ਰਹੇ ਹੋ, ਅਲੱਗ-ਅਲੱਗ ਤੁਸੀਂ ਇਸੇ ਤਰ੍ਹਾਂ ਨਾਲ ਸਬਜ਼ੀਆਂ ਜਾਂ ਕਦੀ ਕਦੀ ਨੈੱਟ ਲਗਾ ਲਿਆ, ਕਦੀ ਕੁਛ ਲਗਾ ਲਿਆ। ਆਮ ਲੋਕ ਕਹਿੰਦੇ ਆ ਜੀ ਕਿ ਕਿਸਾਨੀ ਘਾਟਾ ਸੌਦਾ ਵਾ, 50-50 ਕਿੱਲਿਆਂ ਵਾਲੇ ਵੀ ਜਿਹੜੇ ਆ ਉਹ ਵੀ ਕਹਿੰਦੇ ਜੀ ਸਾਨੂੰ ਬਚਦਾ ਕੁਛ ਨਹੀਂ। ਤੁਹਾਡੀ ਜ਼ਮੀਨ ਕਿੰਨੀ ਹੈ ਤੇ ਕਿੰਨੀ ਕੁ ਬਚਤ ਕਰ ਜਾਂਦੇ ਹੋ?
ਅਸੀਂ ਦੋ ਬ੍ਰਦਰ ਹਾਂ ਜੀ, ਜੁਆਇੰਟ ਫੈਮਿਲੀ ਸਾਡੀ, 11 ਏਕੜ ਸਾਡੀ ਮਾਲਕੀ, ਤਾਂ ਉਸ ਤੋਂ ਇਲਾਵਾ ਅਸੀਂ ਤਕਰੀਬਨ 15 ਤੋਂ 20 ਏਕੜ ਜਿਹੜੀ ਆ ਠੇਕੇ 'ਤੇ ਖੇਤੀ ਲੈ ਕੇ ਜਿਹੜੀ ਆ, ਜਿਹਦੇ ਵਿੱਚ ਆਲੂਆਂ ਦੀ ਖੇਤੀ, ਮੱਕੀ ਦੀ ਖੇਤੀ, ਝੋਨੇ ਕਣਕ ਦੀ ਖੇਤੀ ਵਿਸ਼ੇਸ਼ ਤੌਰ 'ਤੇ ਤਾਂ ਜ਼ਿਆਦਾ, ਕਿਉਂਕਿ ਆਪਣੀ ਸੁਲਤਾਨਪੁਰ ਦੀ ਬੈਲਟ ਜਿਹੜੀ ਆ ਸਬਜ਼ੀਆਂ ਦੀ ਖੇਤੀ ਕੀਤੀ ਜਾਂਦੀ। ਹਾਂਜੀ, ਤਾਂ ਇੱਥੇ ਤਕਰੀਬਨ ਵਧੇਰੇ ਕਰਕੇ ਸਬਜ਼ੀਆਂ ਬੀਜੀਆਂ ਜਾਂਦੀਆਂ। ਤਾਂ ਮੈਂ ਇਹ ਤੁਹਾਡੇ ਕੁਐਸਚਨ ਦਾ ਜਵਾਬ ਜਿਹੜਾ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਦਾ ਕਿਸਾਨ ਜਿਹੜਾ ਵਾ, ਇਹ ਬਹੁਤ ਮਿਹਨਤੀ ਕਿਸਾਨ ਆ, ਕਿਉਂਕਿ ਸਬਜ਼ੀਆਂ ਦਾ ਕੰਮ ਅਜਿਹਾ ਕੰਮ ਆ ਜਿਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ ਤੇ ਖਰਚਾ ਵੀ ਬਹੁਤ ਜ਼ਿਆਦਾ ਆਉਂਦਾ। ਅਸੀਂ ਓਪਨ ਵਿੱਚ ਜੇ ਖੇਤੀ ਕਰਦੇ ਹਾਂ, ਤਕਰੀਬਨ ਅਸੀਂ ਓਪਨ ਵਿੱਚ 4 ਏਕੜ ਸ਼ਿਮਲਾ ਮਿਰਚ ਵੀ ਲਗਾ ਰੱਖੀ ਆ। 1.25 ਲੱਖ ਰੁਪਈਆ ਜਿਹੜਾ ਵਾ ਪ੍ਰਤੀ ਏਕੜ ਜਿਹੜਾ ਖਰਚਾ ਆਉਂਦਾ, ਤਾਂ ਬਚਤ ਜਿਹੜੀ ਆ ਉਹ ਬਾਅਦ ਦੀ ਗੱਲ ਆ, ਕਈ ਵਾਰੀ ਤਾਂ ਉਹ ਬਰਾਬਰ ਹੀ ਕੰਮ ਰਹਿੰਦਾ ਜਾਂ ਘਾਟੇ ਵੀ ਪੈ ਜਾਂਦੇ ਆ। ਲੇਕਿਨ ਆਹ ਟੈਕਨੋਲੋਜੀ ਜਿਹੜੀ ਆ ਪੋਲੀ ਹਾਊਸ, ਨੈਟ ਹਾਊਸ ਦੀ ਟੈਕਨੋਲੋਜੀ ਆ, ਇਹ ਬੈਸਟ ਟੈਕਨੋਲੋਜੀ ਆ। ਇਹਦੇ ਵਿੱਚ ਸਰਕਾਰਾਂ ਨੂੰ ਚਾਹੀਦਾ ਕਿ ਉਹ ਵੱਧ ਤੋਂ ਵੱਧ ਮਦਦ ਕਰਨ ਸਾਡੀ।
ਕਹਿ ਸਕਦੇ ਹੋ ਕਿ ਤੁਸੀਂ ਇੱਥੇ ਖੁਸ਼ ਹੋ, ਬਾਹਰ ਜਾਣ ਦੀ ਜ਼ਰੂਰਤ ਨਹੀਂ?
ਮੈਂ ਕਹਿੰਦਾ ਜੀ, ਮੈਂ ਤਾਂ ਟੀਵੀ ਚੈਨਲਾਂ 'ਤੇ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਅੱਗੇ ਵੀ ਕਈ ਵਾਰ ਕਿਹਾ, ਤਾਂ ਮੈਂ ਅੱਜ ਵੀ ਇਹ ਦਾਅਵੇ ਨਾਲ ਕਹਿੰਦਾ ਕਿ ਸਾਡੇ ਜਿਹੜੀ ਆ ਨੌਜਵਾਨ ਪੀੜ੍ਹੀ ਜਿਹੜੀ ਆ, ਸਾਡੀ ਕਰੀਮ ਕਹਿ ਲਓ, ਉਹ ਬਾਹਰਲੇ ਦੇਸ਼ਾਂ ਵਿੱਚ ਜਾ ਕੇ 18-18 ਘੰਟੇ ਕੰਮ ਕਰਦੇ ਆ, ਤਾਂ ਫਿਰ ਉੱਥੇ ਗੱਡੀਆਂ ਦੀਆਂ ਕਿਸ਼ਤਾਂ, ਮਕਾਨਾਂ ਦੀਆਂ ਕਿਸ਼ਤਾਂ, ਹੋਰ ਵੀ ਟੈਨਸ਼ਨਾਂ ਕਈ ਤਰ੍ਹਾਂ ਦੀਆਂ। ਲੇਕਿਨ ਮੈਂ ਕਹਿੰਦਾ ਵੀ ਜੇ ਡਾਲਰ ਪਾਉਂਡ ਕਮਾਉਣੇ ਆ, ਇੱਥੇ ਪੰਜਾਬ ਵਿੱਚ ਰਹਿ ਕੇ ਹੀ ਜੇਕਰ ਸਰਕਾਰਾਂ ਮਦਦ ਕਰਨ ਤਾਂ ਬਹੁਤ ਵਧੀਆ ਇੱਥੇ ਆਪਣੇ ਅੱਛੀ ਕਮਾਈ ਕਰ ਸਕਦੇ ਆ। ਉਹਦੇ ਨਾਲ ਨਾਲ ਮੈਂ ਇੱਕ ਤੁਹਾਨੂੰ, ਤੁਸੀਂ ਮਧੂਮੱਖੀ ਪਾਲਣ ਦੀ ਗੱਲ ਕੀਤੀ ਸੀ, ਸਾਡਾ ਮਧੂਮੱਖੀ ਪਾਲਣ ਦਾ ਇੱਕ ਅਜਿਹਾ ਕਿੱਤਾ ਜਿਹਦੇ ਵਿੱਚ ਸ਼ਹਿਦ ਤੋਂ ਇਲਾਵਾ ਹੋਰ ਵੀ ਕੋਸਟਲੀ ਜਿਹੜੇ ਮਹਿੰਗੇ ਪਦਾਰਥ ਵਾ ਉਹ ਪ੍ਰੋਡਿਊਸ ਕਰਨ ਦੀ ਅਸੀਂ ਟੈਕਨੀਕ ਜਿਹੜੀ ਆ ਉਹ PAU ਕੋਲੋਂ ਸਿੱਖੀ ਆ, ਜਿਹਦੇ ਵਿੱਚ ਰਾਇਲ ਜੈਲੀ ਆ ਗਈ, ਬੀ ਵੈਨਮ ਮੱਖੀ ਜ਼ਹਿਰ ਜਿਹਨੂੰ ਕਹਿੰਦੇ ਉਹ ਆ ਗਈ, ਬੀ ਪੋਲਨ ਆ ਗਿਆ, ਪ੍ਰੋਪੋਲਿਸ ਆ ਗਈ। ਇਸ ਤਰ੍ਹਾਂ ਦੇ ਮਹਿੰਗੇ ਪਦਾਰਥ ਆ ਜਿਹੜੇ ਅਸੀਂ ਇੰਡੀਆ ਵਿੱਚ ਵੀ ਵੇਚ ਸਕਦੇ ਹਾਂ, ਇੰਡੀਆ ਤੋਂ ਬਾਹਰ ਐਕਸਪੋਰਟ।
ਕਿਸੇ ਦਿਨ ਆਪਾਂ ਮਧੂਮੱਖੀ ਤੇ ਵੀ ਕਰਾਂਗੇ। ਫਿਲਹਾਲ ਮੈਂ ਚਾਹਾਂਗਾ ਕਿ ਉਹ ਜੇ ਕੋਈ ਕਿਸਾਨ ਜਿਹੜਾ ਇਹ ਤਕਨੀਕ ਨੂੰ ਅਪਣਾਉਣਾ ਚਾਹੇ ਤਾਂ ਉਹਨੂੰ ਤੁਸੀਂ ਕੋਈ ਟਿਪਸ ਦੇਣਾ ਚਾਹੋ ਤਾਂ?
ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਕਿਸਾਨ ਨੇ ਮਨ ਬਣਾਇਆ ਕਿ ਮੈਂ 4 ਜਾਂ 5 ਏਕੜ, 10 ਏਕੜ 'ਤੇ ਸਬਜ਼ੀਆਂ ਦੀ ਖੇਤੀ ਕਰ ਰਿਹਾ, ਤਾਂ ਉਹ 1 ਏਕੜ 'ਤੇ ਪੋਲੀ ਹਾਊਸ ਦੀ ਖੇਤੀ ਕਰਕੇ ਦੇਖੇ ਤਾਂ ਆਪਣੇ ਆਪ ਹੀ ਉਹਦਾ ਹੌਸਲਾ ਵਧੇਗਾ, ਤਾਂ ਨੈਕਸਟ ਅਗਲੀ ਵਾਰੀ ਫਿਰ ਹੋਰ ਪੋਲੀ ਹਾਊਸ ਲਗਾਉਣ ਦੀ ਆਪਣੇ ਕੋਸ਼ਿਸ਼ ਕਰੇਗਾ, ਕਿਉਂਕਿ 1 ਏਕੜ 'ਤੇ ਜਿਹੜਾ ਪੋਲੀ ਹਾਊਸ ਲਗਾਇਆ ਵਾ ਉਹ ਬਾਹਰ ਖੁੱਲ੍ਹੇ ਖੇਤਾਂ ਵਿੱਚ 10 ਏਕੜ ਦੀ ਜਿਹੜੀ ਖੇਤੀ ਦਾ ਮੁਕਾਬਲਾ ਕਰੇਗਾ।
ਇਹਦੇ ਬਾਰੇ ਸਹੀ ਜਾਣਕਾਰੀ ਬਾਗਬਾਨੀ ਵਿਭਾਗ ਤੋਂ ਮਿਲ ਸਕਦੀ ਹੈ ਨਾ?
ਬਿਲਕੁਲ ਜੀ, ਇਹ ਆਪਣੇ ਹਰ ਇੱਕ ਬਲਾਕ ਲੈਵਲ 'ਤੇ ਸਾਡੇ ਬਾਗਬਾਨੀ ਅਫਸਰ ਹੈਗੇ ਆ, ਫਿਰ ਜ਼ਿਲ੍ਹਾ ਲੈਵਲ 'ਤੇ ਬਾਗਬਾਨੀ ਦਫ਼ਤਰ ਹੈਗੇ ਆ ਜਿੱਥੇ ਆਪਣੇ ਡਿਪਟੀ ਡਾਇਰੈਕਟਰ ਬਾਗਬਾਨੀ ਬਹਿੰਦੇ ਆ, HDO ਬਹਿੰਦੇ ਆ, ਜਿਹੜੇ ਆ ਬਾਗਬਾਨੀ ਵਿਕਾਸ ਅਫਸਰ ਬਹਿੰਦੇ ਆ। ਜਿੱਦਾਂ ਹੁਣ ਅਸੀਂ ਕਪੂਰਥਲੇ ਨੂੰ ਬਿਲੋਂਗ ਕਰਦੇ ਆ, ਸਾਡੇ ਕਪੂਰਥਲੇ ਆ। ਬਾਕੀ ਉਹ ਤੋਂ ਇਲਾਵਾ ਇਹ ਬਾਗਬਾਨੀ ਅਫਸਰ ਜਿਹੜੇ ਹੈਗੇ ਆ, ਮੈਂ ਕਹੂੰਗਾ ਵੀ ਇਹ ਤੁਹਾਨੂੰ ਪੂਰੀ ਜਾਣਕਾਰੀ ਵੀ ਦੇਣਗੇ। ਉਸ ਤੋਂ ਇਲਾਵਾ ਤੁਹਾਨੂੰ ਇਹ ਟ੍ਰੇਨਿੰਗ ਜਿਹੜੀ ਆ ਕਰਤਾਰਪੁਰ ਜ਼ਿਲ੍ਹਾ ਜਲੰਧਰ ਵਿਖੇ ਇਹਨਾਂ ਚੀਜ਼ਾਂ ਦੀ ਸਾਰੀ ਟੈਕਨੀਕ ਦੇਣਗੇ, 3 ਦਿਨ ਦੀ ਜਾਣਕਾਰੀ ਦੇਣਗੇ, ਉਹਦੇ ਨਾਲ ਸਰਟੀਫਿਕੇਟ ਵੀ ਦੇਣਗੇ, ਜਿਹਦੇ ਜ਼ਰੀਏ ਆਪਾਂ ਬੈਂਕ ਤੋਂ ਲੋਨ ਪ੍ਰਾਪਤ ਕਰਕੇ ਸਬਸਿਡੀ ਵੀ ਲੈ ਸਕਦੇ ਹਾਂ, ਤਾਂ ਆਪਾਂ ਪੋਲੀ ਹਾਊਸ ਵੀ ਲਗਾ ਸਕਦੇ ਹਾਂ, ਨੈਟ ਹਾਊਸ ਲਗਾ ਸਕਦੇ ਹਾਂ, ਜਾਂ ਜਿਹੜੀ ਵੀ ਆਪਣੇ ਉੱਥੇ ਮਨ ਕਰੇ ਉਹ ਕਰੋਪ ਲਗਾ ਸਕਦੇ ਹਾਂ ਤੇ ਵੱਧ ਮੁਨਾਫਾ ਲੈ ਸਕਦੇ ਹਾਂ। ਪਰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ।
ਅਗਰ ਤੁਹਾਡੇ ਨਾਲ ਕੋਈ ਕਿਸਾਨ ਸੰਪਰਕ ਕਰਨਾ ਚਾਹੇ ਤਾਂ ਤੁਸੀਂ ਆਪਣਾ ਨੰਬਰ ਦੇਣਾ ਚਾਹੋ ਤਾਂ ਦੇ ਸਕਦੇ ਹੋ, ਬੋਲ ਸਕਦੇ ਹੋ ਨੰਬਰ ਆਪ।
ਬਿਲਕੁਲ ਜੀ, ਮੈਂ ਤਾਂ ਦੇਖੋ ਜੀ ਖੇਤੀ ਅਦਾਰਿਆਂ ਨਾਲ ਜੁੜਿਆ ਹੋਣ ਕਰਕੇ ਮੈਂ ਇੱਕ ਵਾਰ ਦੁਬਾਰਾ ਫਿਰ ਆਪ ਸਭ ਨੂੰ ਬੇਨਤੀ ਕਰਦਾ ਕਿ 24 ਘੰਟੇ ਮੇਰਾ ਮੋਬਾਈਲ ਖੁੱਲ੍ਹਾ ਹੁੰਦਾ।
ਮੇਰੇ ਕੋਲ ਖੇਤੀ ਨਾਲ ਸੰਬੰਧਿਤ ਜਾਂ ਪੋਲੀ ਹਾਊਸ ਨਾਲ ਸੰਬੰਧਿਤ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹਵੇ ਤਾਂ ਮੇਰਾ ਨੰਬਰ ਨੋਟ ਕੀਤਾ ਜਾਵੇ, 98152 93765। ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦਾ, 9815293765। ਮੈਨੂੰ ਕਿਸੇ ਸਮੇਂ ਵੀ ਤੁਸੀਂ ਆਪਣੇ ਫੋਨ ਕਰਕੇ ਸੰਬੰਧਿਤ ਅਦਾਰੇ ਦੀ ਜਾਣ ਪਹਿਚਾਣ ਜਾਂ ਕਿੱਥੋਂ ਇਹ ਫੈਸਿਲਿਟੀ ਮਿਲ ਸਕਦੀ ਆ, ਕਿੱਥੋਂ ਸਹੂਲਤ ਮਿਲ ਸਕਦੀ ਆ, ਕਿੱਥੋਂ ਟ੍ਰੇਨਿੰਗ ਮਿਲ ਸਕਦੀ ਆ, ਜਾਂ ਜਿੰਨੀ ਕੁ ਟ੍ਰੇਨਿੰਗ ਮੈਂ ਦੇ ਸਕਦਾ, ਮੈਂ ਫ੍ਰੀ ਆਫ ਕੋਸਟ he training ਦਿੰਦਾ ਜੀ।
ਆਖਿਰ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਅਗਰ ਤਕਨੀਕ ਨਾਲ ਖੇਤੀ ਕੀਤੀ ਜਾਵੇ ਤਾਂ ਕਿਸਾਨੀ ਘਾਟੇ ਦਾ ਨਹੀਂ, ਮੁਨਾਫੇ ਦਾ ਸੌਦਾ ਵੀ ਹੋ ਸਕਦੀ ਹੈ।
ਬਿਲਕੁਲ ਜੀ। ਦੇਖੋ ਜੀ, ਜੇਕਰ ਅੱਜ ਹੈਗਾ ਵਾ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਗੱਲ ਨਹੀਂ ਹਾਜੀ, ਅੱਜ ਗੱਲ ਹੈਗੀ ਆ ਕਿ ਅਕਲ ਨਾਲ ਵਾਹ ਤੇ ਰੱਜ ਕੇ ਖਾ। ਹੁਣ ਜਿਸ ਤਰ੍ਹਾਂ ਆਪਣੇ ਖੇਤੀ ਮਸ਼ੀਨਰੀ ਨਵੀਂ ਟੈਕਨੋਲੋਜੀ ਦੀ ਆ ਗਈ ਆ, ਉਹਦੇ ਵਿੱਚ ਇਹਦੇ ਵਿੱਚ ਖੇਤੀ ਵਿੱਚ ਸਾਨੂੰ ਬਦਲਾਅ ਲਿਆਉਣ ਦੀ ਲੋੜ ਆ। ਦੇਖੋ ਜੇ ਅਸੀਂ ਮਧੂਮੱਖੀ ਪਾਲਣ ਦਾ ਕਿੱਤਾ ਸ਼ੁਰੂ ਕੀਤਾ ਜੀ, ਉਹਦੇ ਵਿੱਚ ਸਾਨੂੰ ਅਵਾਰਡ ਮਿਲੇ ਹੈਗੇ ਆ, PAU ਤੋਂ ਸਟੇਟ ਅਵਾਰਡ ਮਿਲੇ ਹੈਗੇ, ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਮਿਲੇ ਹੈਗੇ ਆ, ਨੈਸ਼ਨਲ ਅਵਾਰਡ 2002 ਵਿੱਚ ਮਿਲਿਆ ਹੈਗਾ। ਇਹ ਸਿਰਫ ਅਸੀਂ ਜੇ ਮਾਹਰਾਂ ਦੀ ਰਾਏ ਮੁਤਾਬਕ ਟੈਕਨੋਲੋਜੀ ਨੂੰ ਅਪਣਾਇਆ, ਹੁਣ ਅਸੀਂ ਪੋਲੀ ਹਾਊਸ ਦੀ ਟੈਕਨੋਲੋਜੀ ਅਪਣਾਈ ਆ, ਤਾਂ ਮੇਰੇ ਮਨ 'ਚ ਖੁਸ਼ੀ ਹੋਏਗੀ ਕਿ ਸਾਡਾ ਸੁਲਤਾਨਪੁਰ ਜਾਂ ਪੂਰੇ ਪੰਜਾਬ ਵਿੱਚ ਇਹ ਪੋਲੀ ਹਾਊਸ ਟੈਕਨੋਲੋਜੀ ਚੱਲੇ, ਕਿਉਂਕਿ ਇੱਥੇ ਇੱਕ ਅਸੀਂ ਹੋਰ ਵੀ ਭਾਗਾਂ ਵਾਲੇ ਆ ਕਿ ਜਿਹੜਾ ਦਿੱਲੀ ਜੰਮੂ ਕਟੜਾ ਜਿਹੜਾ ਐਕਸਪ੍ਰੈਸ ਵੇ ਜਾਂ ਟਿੱਬਾ ਜਾਮਨਗਰ ਐਕਸਪ੍ਰੈਸ ਵੇ ਬਣ ਰਹੇ ਆ, ਇਹਦਾ ਕਿਸਾਨ ਬਹੁਤ ਜ਼ਿਆਦਾ ਫਾਇਦਾ ਉਠਾ ਸਕਦੇ ਆ। ਲੇਕਿਨ ਫਾਇਦਾ ਤਾਂ ਹੀ ਉਠਾਉਣਗੇ ਜੇਕਰ ਉਹ ਇਕੱਠੇ ਹੋ ਕੇ ਚੱਲਣਗੇ, ਨਹੀਂ ਤਾਂ ਫਿਰ ਉਹ ਵੱਡੇ ਵਪਾਰੀ ਫਾਇਦਾ ਉਠਾਉਣਗੇ, ਕਿਉਂਕਿ ਉਹਨਾਂ ਸਾਡੇ ਕੋਲ ਘਾਟੇ ਵਿੱਚ ਮਾਲ ਖਰੀਦ ਕੇ ਉਹ ਬਾਹਰਲੇ ਦੇਸ਼ਾਂ ਦੀਆਂ ਮੰਡੀਆਂ ਵਿੱਚ ਵੀ ਭੇਜਣਗੇ ਜਾਂ ਜਾਮਨਗਰ ਬੰਦਰਗਾਹ ਤੇ ਵੀ ਭੇਜਣਗੇ, ਹਾਂਜੀ, ਜੋ ਬਾਹਰ ਜਾਏਗਾ। ਲੇਕਿਨ ਇੱਥੇ ਮੈਂ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਦਾਰਿਆਂ ਨਾਲ ਜੁੜ ਕੇ ਆਪਾਂ ਗਰੁੱਪ ਬਣਾਈਏ, ਇਕੱਠੇ ਹੋ ਕੇ ਚੱਲੀਏ, ਜਿਹਦੇ ਨਾਲ ਅਸੀਂ ਇੱਕ ਥਾਂ ਆਪਣੀ ਫਸਲ ਜਿਹੜੀ ਕ੍ਰੌਪ ਨੂੰ ਇਕੱਠਾ ਕਰਕੇ ਉਹਨੂੰ ਪੈਕਿੰਗ ਗ੍ਰੇਡਿੰਗ ਕਰਕੇ, ਕਿਉਂਕਿ ਬਾਗਬਾਨੀ ਮਹਿਕਮਾ ਹਰ ਇੱਕ ਚੀਜ਼ ਤੇ ਸਬਸਿਡੀ ਜਾਂ ਸਹੂਲਤਾਂ ਦੇ ਰਿਹਾ ਵਾ, ਗ੍ਰੇਡਿੰਗ ਤੇ, ਪੈਕਿੰਗ ਤੇ, ਹਰ ਇੱਕ ਚੀਜ਼ ਤੇ ਦੇ ਰਿਹਾ। ਸੋ ਆਪਾਂ ਇਹਨਾਂ ਸਹੂਲਤਾਂ ਦਾ ਫਾਇਦਾ ਉਠਾਈਏ।
ਸ਼ੁਕਰੀਆ। ਤਾਂ ਇਹ ਸਰਵਨ ਸਿੰਘ ਚੰਦੀ ਜੀ, ਆਪਾਂ ਨਾ ਕਹਿ ਸਕਦੇ ਜਿਹੜੇ ਖੁਸ਼ਹਾਲ ਜਿਹੜੇ ਕਿਸਾਨ ਹੁੰਦੇ ਨੇ ਉਹਨਾਂ ਦੇ ਵਿੱਚ ਇੱਕ ਨੇ। 20-25 ਸਾਲ ਤੋਂ ਮੈਂ ਦੇਖਦਾ ਆ ਰਿਹਾ, ਜੁਆਇੰਟ ਫੈਮਿਲੀ ਦੇ ਵਿੱਚ ਦੋ ਭਰਾ ਨੇ, 11 ਏਕੜ ਯਾਨੀ ਕਿ 5 5.5 ਏਕੜ ਇਹਨਾਂ ਨੂੰ ਜ਼ਮੀਨ ਆਉਂਦੀ ਹੈ, ਤਾਂ ਬੜੇ ਖੁਸ਼ ਨੇ। ਕਹਿੰਦੇ ਆ ਕਿ ਜੇ ਤਕਨੀਕ ਨਾਲ ਕੀਤੀ ਜਾਵੇ ਖੇਤੀ ਤਾਂ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ। ਪੋਲੀ ਹਾਊਸ ਦੇ ਤੁਹਾਨੂੰ ਫਾਇਦੇ ਦੱਸੇ ਨੇ। ਇਹਦਾ ਇੱਕ ਵੱਡਾ ਫਾਇਦਾ ਸਭ ਤੋਂ ਇਹ ਹੈ ਕਿ ਜਿਹੜੀ ਤੁਹਾਨੂੰ ਸਬਜ਼ੀ ਹੈ, ਜਿਹੜੀਆਂ ਅਸੀਂ ਹੁਣ ਕਹਿੰਦੇ ਨਾ ਕਿ ਲਗਾਤਾਰ ਦਵਾਈਆਂ ਪੈ ਜਾਂਦੀਆਂ ਨੇ, ਸਾਨੂੰ ਔਰਗੈਨਿਕ ਨਹੀਂ ਮਿਲਦੀ, ਤਾਂ ਇਹਦੇ ਵਿੱਚ ਇਹ ਦਾਅਵਾ ਕਰ ਸਕਦੇ ਨੇ ਔਰ ਬਾਗਬਾਨੀ ਵਿਭਾਗ ਵੀ ਦਾਅਵਾ ਕਰ ਸਕਦਾ ਹੈ ਕਿ ਇਹ ਜਿਹੜੀ ਪੂਰੀ ਸਬਜ਼ੀ ਹੈ ਇਹ ਔਰਗੈਨਿਕ ਹੈ, ਦਵਾਈਆਂ ਰਹਿਤ ਹੈ ਔਰ ਖਾਣ ਯੋਗ ਹੈ।